Top Punjabi Podcast ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਮਿਲਾਉਣ ਜਾ ਰਹੇ ਹਾਂ ਤੁਹਾਨੂੰ islam chaunda ਨਾਲ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਹੋਰ ਚਾਚਾ ਕੀ ਹਾਲ ਚਾਲ ਹੈ?
ਬਹੁਤ ਵਧੀਆ।
ਚਾਚਾ ਆਪਾਂ ਸਾਰੀ ਗੱਲ ਫੇਰ ਕਰਦੇ ਹਾਂ, ਪਹਿਲਾਂ ਆਪਾਂ ਜਦ ਗੱਲ ਨਹੀਂ ਕਰਦੇ ਆਫ the camera ਵੀ ਇੱਕ ਗੱਲ ਦੱਸ ਦਿੱਤੀ ਭੁੱਲ ਯਾਦ ਹੈ ਨਾ, ਮੈਂ ਕਿਹਾ ਵੀ ਚੱਲ ਪਹਿਲਾਂ ਆਪਾਂ ਕੈਮਰੇ ਲਾ ਲਈਏ ਫੇਰ ਦੱਸਿਓ।
ਹੂੰ ਹੂੰ ਹੂੰ
ਹੁਣ ਦੱਸੋ ਗੱਲ ਕੀ।
ਇਹ ਭੁੱਲ ਯਾਦ 1990 ਦੀ ਹੈ ਕਰੀਬ, ਜਦ VCR ਨਾ ਪੰਜ ਸੱਤ ਦੋਸਤ ਇਕੱਠੇ ਹੋ ਕੇ 10-10 ਰੁਪਏ ਪਾ ਕੇ 100 ਰੁਪਏ ਦੇ ਕਿਰਾਏ 'ਤੇ ਆ ਜਾਂਦਾ ਸੀ ਅਤੇ ਉਹ ਲੈ ਕੇ ਆਉਂਦੇ ਸੀ।
ਹਾਂ ਹਾਂ, ਠੀਕ ਹੈ। ਹਾਂ
ਅਸੀਂ ਵੀ ਲੈ ਆਏ ਇੱਕ ਦਿਨ ਅਤੇ ਲੈ ਕੇ ਆਏ, ਅਮਰਗੜ੍ਹੋਂ ਲੈ ਕੇ ਆਉਣਾ ਅਤੇ ਲੈ ਜਾਂਦਾ, ਆ ਕੇ VCR ਖਰਾਬ ਹੋ ਗਿਆ, ਇੱਥੇ ਕੋਈ ਠੀਕ ਕਰਨ ਵਾਲਾ ਨਾ।
ਹਾਂ ਹਾਂ ਹਾਂ, ਠੀਕ ਹੈ।
ਇਹ ਅਸੀਂ ਚਾਰ ਜਣਿਆਂ ਨੇ ਸਾਈਕਲ ਚੱਕੇ, ਅਮਰਗੜ੍ਹ ਨੂੰ ਚੱਲ ਪਏ ਰਾਏਪੁਰ ਵੱਲ ਦੀ।
ਹੂੰ ਹੂੰ
ਆਪਣੀ ਸੜਕ ਟੁੱਟੀ ਹੁੰਦੀ ਸੀ।
ਅੱਛਾ, ਮੇਨ ਰੋਡ ਜਾਂ ਟੁੱਟਿਆ ਹੁੰਦਾ ਸੀ।
ਹਾਂ ਹਾਂ, ਟੁੱਟਿਆ ਹੁੰਦਾ ਸੀ, ਸਿੰਗਲ ਸੀਗੇ।
ਇਹ ਤਾਂ ਜਦ ਸਿੰਗਲ ਹੀ ਹੋਊ। ਹਾਂ ਹਾਂ
ਹਾਂ, ਸਿੰਗਲ ਸੀ। ਅਤੇ ਅਸੀਂ ਚਲੇ ਗਏ, ਅਲੀਪੁਰ ਟੱਪ ਗਏ।
ਹਾਂ
ਉਹ ਛੰਨਾ ਕੋਲ ਜਾ ਕੇ
ਹਾਂ
ਬੂਟ ਦੀ ਅੱਡੀ ਲੱਕੜ ਦੀ ਹੁੰਦੀ ਸੀ ਨਾ, ਉਹ ਵਿੱਚ, ਹਾਂ ਹਾਂ, ਉਹ ਵਿੱਚ ਫਸ ਗਈ ਉਹਦੇ ਗਲ ਤੋੜ ਤੇ।
ਹਾਂ ਹਾਂ, ਪਹਿਲਾਂ ਜੁੱਤੀਆਂ ਜਿਹੀ ਸਫੇਦ। ਹਾਂ, ਗਜਬ 'ਚ। ਠੀਕ ਹੈ।
ਗਲ ਤੋੜ ਤੇ ਤਾਂ ਦੋ ਬੰਦਿਆਂ ਨੂੰ ਕਿਹਾ ਵੀ ਤੁਸੀਂ VCR ਲੈ ਜਾਓ, ਵੀ ਅਸੀਂ ਪਿੰਡ ਨੂੰ ਲੈ ਜਾਂਦੇ ਹਾਂ।
ਹੂੰ ਪਿੰਡ ਨੂੰ ਲੰਘ ਜਾਂਦੇ। ਹਾਂ।
ਹਾਂ, ਲੰਘ ਜਾਂਦੇ ਹਾਂ।
ਹੂੰ
ਅਸੀਂ ਸਾਈਕਲ ਨੂੰ ਹੌਲੀ ਹੌਲੀ ਰੋੜ ਕੇ ਅਲੀਪੁਰ ਲੈ ਆਏ।
ਹੂੰ ਹੂੰ
ਜਦ ਅਲੀਪੁਰ ਪਹੁੰਚੇ, ਉਹ ਪਰਲਾ ਮੋੜ ਆ ਜਿਹੜਾ, ਉੱਥੇ ਪਹੁੰਚੇ, ਢੱਠਾ ਕੱਢੇ ਪੈਰਾਂ ਥੱਲੋਂ ਮਿੱਟੀ।
ਹਾਂ ਹਾਂ, ਠੀਕ ਹੈ।
ਸਾਡੇ ਮਹਿੰਦਰ ਸਿੰਘ ਕਹਿੰਦੇ ਵੀ ਇਹ ਆਪਣੇ ਟੱਕਰ ਮਾਰੂ ਅੱਜ, ਚੱਕੂ ਆਪਾਂ ਨੂੰ।
ਹਾਂ
ਮੈਂ ਕਿਹਾ ਵੀ ਚੱਕੂਗਾ ਤਾਂ ਆਪਾਂ ਸਾਈਕਲ ਮਾਰਾਂਗੇ ਇਹਦੇ ਹੈਂ।
ਹਾਂ ਹਾਂ
ਚਲੋ ਜੀ, ਉਹਨੇ ਵੀ ਟਾਈਮ ਨਹੀਂ ਲਾਇਆ ਵਾਲਾ, ਆ ਗਿਆ ਸਾਡੇ ਵੱਲ ਨੂੰ।
ਹਾਂ ਹਾਂ, ਠੀਕ ਹੈ।
ਉਹ ਮਾਰਨ ਆਇਆ ਸੀ, ਸਾਈਕਲ ਮਾਰਿਆ।
ਸਾਈਕਲ ਮਾਰਿਆ।
ਸਾਈਕਲ ਜੀ ਉਹਦੇ ਗਲ 'ਚ ਫਸ ਗਿਆ। ਗਲ 'ਚ ਫਸਿਆ, ਦੋ ਕੁ ਵਾਰੀ ਐਂ ਹਿਲਾਇਆ ਉਹਨੇ।
ਹਾਂ
ਉਹਨੂੰ ਹੋ ਗਿਆ ਵੀ ਮੈਨੂੰ ਤਾਂ ਫੜਨ ਵਾਲੇ ਆ ਗਏ।
ਹਾਂ,
ਢੱਠਾ ਸਾਡਾ ਸਾਈਕਲ ਲੈ ਕੇ ਭੱਜ ਲਿਆ।
ਵੀ ਰੱਸਾ ਪਾ ਲਿਆ ਉਹਨੂੰ ਲੱਗਿਆ।
ਗੱਲ ਜਿਹੜੀ ਮੇਨ, ਸਾਈਕਲ ਵੀ ਸਾਡਾ ਵੀ ਸਾਈਕਲ ਮੰਗਵਾ ਕਿਸੇ ਹੋਰ ਦਾ ਹੈ।
ਹਾਂ, ਸਾਈਕਲ ਮੰਗਵਾ। ਹਾਂ
ਜਦੋਂ ਤਾਂ ਸਕੂਟਰ ਹੁੰਦੇ ਸੀ ਜਾਂ ਫਿਰ ਥੋੜ੍ਹੇ ਹੁੰਦੇ ਸੀ ਸਕੂਟਰ, ਜ਼ਿਆਦਾ ਜ਼ਿਆਦਾ ਤਾਂ ਸਾਈਕਲ ਹੀ ਹੁੰਦੇ ਸੀ ਜ਼ਿਆਦਾ।
ਹਾਂ ਹਾਂ ਹਾਂ, 90 90 ਦੀ ਗੱਲ ਆ, ਬਹੁਤ ਪੁਰਾਣੀ ਆ ਜੀ। ਹਾਂ ਹਾਂ।
ਅਤੇ ਉਹ ਭੱਜ ਲਿਆ ਢੱਠਾ, ਅਸੀਂ ਪਿੱਛੇ ਭੱਜ ਲਏ।
ਹੂੰ ਹੂੰ
ਉਹ ਜਾਇਆ ਕਰੇ, ਜਦ ਅਸੀਂ ਨੇੜੇ ਲੱਗਿਆ ਕਰੀਏ, ਢੱਠਾ ਦੇਖਿਆ ਕਰੇ ਵੀ ਫੜਨ ਵਾਲਾ ਤਾਂ ਫੇਰ ਆ ਗਏ, ਫੇਰ ਭੱਜ ਲਿਆ ਕਰੇ।
ਹਾਂ ਹੂੰ,
ਇਹ ਕਰਦਿਆਂ ਨੂੰ ਸਾਨੂੰ ਜੇ ਅੱਜ ਕੱਲ੍ਹ ਜਿਵੇਂ ਪਾਣੀ ਲਾਇਆ ਹੁੰਦਾ ਕਣਕਾਂ ਨੂੰ, ਇਹੀ ਟਾਈਮ ਸੀਗਾ।
ਹਾਂ ਹਾਂ, ਕਣਕ ਨੂੰ। ਹਾਂ ਹਾਂ
ਅਤੇ ਚੱਲਦੇ ਚੱਲਦੇ ਅਸੀਂ ਭੱਜੀ ਜਾਏ ਮਗਰ, ਚੱਪਲਾਂ ਚੁੱਪਲਾਂ ਸਾਡੀਆਂ ਪਤਾ ਨਹੀਂ ਕਿੱਥੇ ਗਈਆਂ ਕਿੱਥੇ ਨਹੀਂ।
ਹਾਂ
ਬਸ ਸਵੇਰ ਦੇ 4 ਵੱਜ ਗਏ।
ਹਾਂ
ਸਵੇਰ ਦੇ 4 ਵਜੇ ਤਾਂ ਉਹ ਢੱਠਾ ਬਰਸੀਨ ਚਰਨ ਲੱਗ ਗਿਆ।
ਹਾਂ,
ਚਰਦੇ ਚਰਦੇ ਉਹਦੇ ਸਾਈਕਲ ਗਲ ਚੋਂ ਨਿਕਲ ਗਿਆ।
ਨਿਕਲ ਗਿਆ।
ਅਤੇ ਉਸ ਤੋਂ ਬਾਅਦ ਅਸੀਂ ਜਦ ਨੇੜੇ ਨੂੰ ਫੇਰ ਲੱਗੇ, ਢੱਠੇ ਨੇ ਦੇਖਿਆ ਵੀ ਆ ਗਏ ਫੜਨ ਵਾਲੇ, ਤਾਂ ਫੇਰ ਭੱਜ ਲਿਆ।
ਹੂੰ।
ਫੇਰ ਭੱਜਿਆ ਹੋਇਆ, ਚੱਲ ਸਾਈਕਲ ਦੇ ਉੱਤੇ ਦੀ ਦੂਰਾ ਸਾਈਕਲ ਦੇ ਉੱਤੇ ਹੀ ਲੰਘ ਗਿਆ।
ਹੂੰ। ਭੱਜਿਆ ਵੀ ਸਾਈਕਲ ਤੇ ਹਾਂ
ਚੱਲ ਅਸੀਂ ਸਾਈਕਲ ਚੱਕ ਲਿਆ, ਸ਼ੁਕਰ ਆ ਸਾਈਕਲ ਤਾਂ ਮਿਲ ਗਿਆ।
ਹਾਂ।
ਜਦ ਸਾਈਕਲ ਚੱਕਿਆ, ਰੋੜਨ ਲੱਗੇ, ਉਹਦੇ ਚੱਕੇ ਵੀ ਐਨ ਜਾਮ ਹੋ ਗਏ।
ਉਹਦਾ ਹੈਂਡਲ ਵੀ ਨਾ ਘੁੰਮੇ ਕਿਸੇ ਪਾਸੇ ਨੂੰ, ਨਾ ਰੁੜਨ ਜੋਗਾ ਨਾ ਵਾਸਤਾ। ਉਹ ਮੋਢਿਆਂ ਤੇ ਪੁੱਠਾ ਕਰਕੇ ਮੋਢਿਆਂ ਤੇ ਹੈਂਡਲ ਧਰਿਆ, ਇੱਕ ਉਹਦੇ ਤੇ ਕੈਰੀਅਰ ਧਰਿਆ, ਤਾਂ ਅਸੀਂ ਪਿੰਡ ਆਏ। ਪਿੰਡ ਆਉਂਦੇ ਆਉਂਦੇ ਸਾਡੇ, ਹਾਂ, ਤਿੰਨ ਸੀ ਸੱਚ, ਮਹਿੰਦਰ ਸਿੰਘ, ਇੱਕ ਹੋਰ ਸੀ ਨਾਲ ਬੰਦਾ।
ਠੀਕ ਹੈ।
ਤੇ ਉਹ ਜੰਗਲ ਪਾਣੀ ਦਾ ਜ਼ੋਰ ਪੈ ਗਿਆ ਉਹਨੂੰ, ਨਾਲ ਤੀਜੇ ਬੰਦੇ ਨੂੰ ਸਾਡੇ। ਜੰਗਲ ਪਾਣੀ ਦਾ ਜ਼ੋਰ ਪੈ ਗਿਆ, ਉਹ ਮੋਟਰ ਤੇ ਬਈ ਖੇਤਾਂ 'ਚ ਜਾਂਦੇ ਸੀ ਜਦ ਤਾਂ, ਉਹ ਚੱਲ ਜਾਇਆ ਆ। ਜਦੋਂ ਲੈਟਰੀਨ ਨਾਲ ਹੱਥ ਧੋਣ ਲੱਗਿਆ, ਉਹ ਮੋਬਾਈਲ ਨਾਲ ਧੋ ਲਏ, ਨਾ ਉੱਠਣ ਜੋਗਾ ਨਾ ਬੈਠਣ ਜੋਗਾ।
ਕਾਲੇ ਤੇਲ ਨਾਲ।
ਕਾਲੇ ਤੇਲ ਨਾਲ ਉਹ ਮੋਬਾਈਲ। ਤੇ ਬਸ ਉਹ ਰਾਤ ਸਾਡੀ ਮਤਲਬ ਏਦਾਂ ਲੰਘੀ, ਨਾ VCR ਦੇਖਿਆ, ਨਾਲੇ ਸਾਈਕਲ ਤੇ ਪੈਸੇ ਲਾਉਣੇ ਪਏ, ਨਾਲੇ ਸਾਰੀ ਰਾਤ ਜਿਹੜੀ ਉਹ ਹੋਈ।
ਸਮਾਂ ਤਾਂ ਫਿਰ ਤੁਹਾਡੇ ਵਾਲਾ ਟਾਈਮ ਵਧੀਆ ਹੁੰਦਾ ਸੀ।
ਨਾ, ਬਹੁਤ ਵਧੀਆ, ਬਹੁਤ
ਲੋਕ ਫਨ ਸ਼ਨ ਕਰਦੇ ਸੀ, ਹੁਣ ਤਾਂ ਮੋਟਰਾਂ ਤੇ ਜਾਂਦੇ ਨੇ, ਕੰਮ ਆਪਦਾ ਨਿਬੇੜਦੇ ਨੇ।
ਹਾਂ, ਪਿਆਰ ਬਹੁਤ ਸੀ। ਪਿਆਰ ਬਹੁਤ ਸੀ ਆਪਸ ਦੇ ਵਿੱਚ, ਇੱਕ ਦੂਜੇ ਦੀ ਮਦਦ ਕਰਦੇ ਸੀ। ਅੱਜ ਦੇ ਸਮੇਂ ਤਾਂ ਕੋਈ ਮਦਦ ਨਹੀਂ। ਜੇ ਬੰਦਾ ਥੋੜ੍ਹਾ ਜਿਹਾ ਡਿੱਗ ਗਿਆ ਨਾ, ਉਹਨੂੰ ਕਹਿੰਦੇ ਨੇ ਵੀ ਹੁਣ ਇਹ ਤੋਂ ਪਿੱਛੇ ਹਟ ਜਾ। ਜਿਵੇਂ ਮੇਰੇ ਨਾਲ ਖੁਦ ਹੋਇਆ ਇਹ ਕੰਮ।
ਠੀਕ ਹੈ।
ਹੁਣ ਦੁੱਧ ਦਾ ਕੰਮ ਪਹਿਲਾਂ ਤੋਂ ਕਰਦੇ ਆ। ਪਹਿਲਾਂ ਤੋਂ ਕਰਦੇ ਆ ਤਾਂ ਚੜ੍ਹਾਈ ਵੀ ਬਹੁਤ, ਇੱਕ ਟਾਈਮ ਐਸਾ ਸੀ। ਸਭ ਦੋਸਤ ਮਿੱਤਰ ਇੰਨੇ ਵੀ ਛੱਡ ਦੇ ਗੱਲਾਂ। ਜਦ ਡਾਊਨ ਹੋ ਗਿਆ, ਸਭ ਛੱਡ ਗਏ। ਤੇ ਅੱਜ ਫੇਰ ਆਪਾਂ ਕੁਛ ਮੰਜ਼ਿਲ ਫੜੀ ਆ। ਅੱਜ ਫੇਰ ਸਾਰੇ ਆਪਦੇ ਬਣਦੇ ਜਾਂਦੇ ਨੇ।
ਠੀਕ ਹੈ। ਇੱਕ ਉਹ ਕੀ ਕਹਿੰਦਾ ਤੁਸੀਂ, ਮਾਮਾ ਲੱਗਣ ਲੱਗ ਗਿਆ, ਕਿਹਨਾਂ ਦਾ ਮਾਮਾ ਲੱਗਣ ਲੱਗ ਗਿਆ?
ਹਾਂ, ਉਹ ਮੇਰੇ ਰਿਸ਼ਤੇਦਾਰ ਨੇ। ਉਹ ਮੈਂ ਫੋਨ ਕਰਦਾ ਹੁੰਦਾ ਸੀ ਜਦ ਡਾਊਨ ਸੀ ਕੰਮ, ਮੇਰਾ ਫੋਨ ਹੀ ਨਹੀਂ ਚੱਕਦੇ ਸੀ। ਹੈਂ? ਅੱਜ ਉਹਨਾਂ ਨੇ ਪਤਾ ਨਹੀਂ ਕੁੜੀ, ਪਤਾ ਨਹੀਂ ਮੁੰਡਾ ਕਿੱਥੇ ਵਿਆਹਿਆ, ਉਹ ਵੀ ਦੁੱਧ ਦਾ ਕੰਮ ਕਰਦੇ ਨੇ। ਤੇ ਅੱਜ ਉਹਨਾਂ ਦਾ ਵੀ ਕਹਿੰਦੇ ਵੀ ਮੈਂ ਕਹਿ ਤਾ ਵੀ ਤੂੰ ਦੁੱਧ ਲੈ ਲਿਆ ਕਰ, ਉਹਨਾਂ ਨਾਲ ਗੱਲ ਕਰ ਲਈਂ, ਮੈਂ ਉਹਨਾਂ ਨੂੰ ਕਹਿ ਤਾ ਵੀ ਤੇਰਾ ਮਾਮਾ ਹੀ ਆ।
ਹਾਂ। ਅੱਜ ਇਹ ਹੁਣ ਤੂੰ ਦੂਰ ਦਾ ਵੀ ਮਾਮਾ ਬਣ ਗਿਆ।
ਦੂਰ ਦਾ ਵੀ ਮਾਮਾ।
ਇਹ ਪੈਸਾ ਚ ਕਰਾਉਂਦਾ ਚਾਚਾ ਸਾਰਾ ਕੁਛ ਇਹਦਾ।
ਹਾਂਜੀ, ਹਾਂਜੀ।
ਵੀ ਜੇ ਵੱਧ ਆ ਤਾਂ ਮਾੜਾ ਜਿਹਾ ਦੁਨੀਆ ਕੋਲੇ ਆ, ਜੇ ਨਹੀਂ ਹੈਗਾ, ਗਰੀਬ ਦਾ ਰਿਸ਼ਤੇਦਾਰ ਵੀ ਸਾਲਾ ਕੋਈ ਨਹੀਂ ਹੁੰਦਾ।
ਨਹੀਂ, ਪਹਿਲਾਂ ਉਹ ਸਿਆਣਿਆਂ ਦੀ ਕਹਾਵਤ ਨਹੀਂ ਵੀ ਇੱਥੇ ਚੜ੍ਹਦੇ ਸੂਰਜ ਨੂੰ ਸਲਾਮਾਂ, ਡੁੱਬਦੇ ਨੂੰ ਕੌਣ ਪੁੱਛਦਾ। ਉਹ ਅੱਖੀਂ ਦੇਖ ਲਿਆ, ਉਹ ਅੱਖੀਂ ਦੇਖ ਲਿਆ।
ਹੋਰ ਚਾਚਾ ਫਿਰ ਪਹਿਲਾਂ ਚਾਚਾ ਇੱਕ ਤੇਰਾ ਗਾਣਾ ਵੀ ਆਇਆ ਸੀਗਾ ਬਹੁਤ ਟਾਈਮ ਪਹਿਲਾਂ, ਮੈਨੂੰ ਲੱਗਦਾ ਵੀ ਹੋ ਗਏ 15 ਸਾਲ ਦੇ ਕਰੀਬ ਟਾਈਮ।
ਹਾਂ, ਗਾਣੇ ਮੇਰੇ ਤਕਰੀਬਨ ਸੱਤ ਅੱਠ ਆਏ ਨੇ।
ਠੀਕ ਹੈ।
ਯਾਨੀ ਵਧੀਆ ਜਿਹੜਾ ਗਾਇਆ ਨਰਿੰਦਰ ਖੇੜੀ ਮਾਨੀਆਂ।
ਠੀਕ ਹੈ।
ਤੇ ਇਸ ਦੇਸ ਕੀ ਉਡੀਕਾਂ ਦਾ।
ਉਡੀਕਾਂ ਦਾ। ਜਦ ਅਸੀਂ ਛੋਟੇ ਛੋਟੇ ਜਿਹੇ ਹੁੰਦੇ ਸੀ, ਮੇਰਾ ਡੈਡੀ ਦੇਖ ਲਾ ਫਰੈਂਡ ਹੀ ਹੁੰਦਾ ਸੀ ਛੋਟਾ ਜਿਹਾ, ਅਸੀਂ ਜਦ ਸੁਣੇ ਨੇ ਇੱਥੇ ਟੇਪਾਂ ਜਾਂ
ਨਹੀਂ, ਉਹਨਾਂ ਨੇ ਬਹੁਤ ਵਧੀਆ, ਬਹੁਤ, ਉਹਨਾਂ ਨੇ ਮੇਰੇ ਨਾਲ ਇੱਕ ਵਾਅਦਾ ਕਰਿਆ ਸੀ ਵੀ ਤੇਰਾ ਗਾਣਾ ਕਰਾਵਾਂਗੇ, ਔਰ ਕਰਾਇਆ।
ਠੀਕ ਹੈ, ਮੇਰੇ ਡੈਡੀ ਨੇ?
ਹਾਂ।
ਠੀਕ ਹੈ। ਹੋਰ ਚਾਚਾ ਕੋਈ ਗੱਲਬਾਤ ਦੱਸਣੀ ਹੋਵੇ? ਪਹਿਲਾਂ ਤੁਹਾਡਾ ਜਿਹੜਾ ਟਾਈਮ ਸੀਗਾ ਵਧੀਆ ਹੀ ਸੀਗਾ, ਜਦ ਗਾਣੇ ਗੂਣੇ ਤੁਸੀਂ ਲਿਖਦੇ ਸੀਗੇ ਨਾ। ਉਦੋਂ ਫਿਰ ਇਹਦਾ ਖਰਚਾ ਰੇਟ ਰੂਟ ਕਿੰਨਾ ਕੁ ਹੁੰਦਾ ਸੀ ਵੀ ਜਿਵੇਂ ਹੁਣ ਪਹਿਲਾਂ ਤੁਸੀਂ ਤਾਂ 15-15 ਸਾਲ ਪੁਰਾਣੇ ਹੋ ਜੇ ਆਪਾਂ ਦੇਖੀਏ।
ਜਦ ਤਾਂ ਤੁਸੀਂ ਐਂ ਮੰਨ ਲਓ ਵੀ 2.5 ਲੱਖ ਦੇ ਵਿੱਚ ਟੇਪ ਤਿਆਰ ਹੋ ਕੇ ਵੀਡੀਓ ਤਿਆਰ ਹੋ ਜਾਂਦੀ।
ਹਾਂ, ਸਿਰਫ 2.5 ਲੱਖ ਚ?
ਹਾਂ।
ਹੁਣ ਤਾਂ ਮਿਊਜ਼ਿਕ ਵਾਲੇ ਲੈ ਲੈਂਦਾ ਇੰਨਾ, ਦੇਸੀ ਦੂਸੀ ਬਰੂ ਕਹਿਣ ਦੇ ਹੀ ਲੈ ਲੈਂਦੇ ਨੇ।
ਹਾਂ। ਉਦੋਂ ਜਦ ਜਗਤਾਰ ਖਰੋੜ ਦੀ ਟੇਪ ਕਰਵਾਈ ਹੈ ਨਾ, 55,000 ਦੇ ਵਿੱਚ ਮਿਸ ਪੂਜਾ ਤੇ ਲਾਲ ਕਮਲ 1 ਲੱਖ ਦੇ ਵਿੱਚ।
ਮਿਸ ਪੂਜਾ ਨੇ 55,000 ਦਾ ਲਿਆ ਟੇਪ ਦਾ?
ਟੇਪ ਦਾ 55,000।
ਅੱਠ ਗਾਣਿਆਂ ਦਾ?
ਹਾਂਜੀ, ਹਾਂਜੀ।
ਚਾਚੇ, ਹੁਣ ਤਾਂ ਜੇ ਦੇਖੀਏ ਸੁਦੇਸ਼ ਕੁਮਾਰੀ ਹੋ ਗਿਆ, ਗੁਰਲੇਜ ਅਖਤਰ ਹੋਣੀ, ਉਹ ਤਾਂ ਲੱਖ ਲੱਖ, 2-2 ਲੱਖ ਰੁਪਏ ਲੈਂਦੀਆਂ ਨੇ ਯਾਰ।
ਹੁਣ ਤਾਂ ਇੱਕ ਗਾਣੇ ਤੇ 7-8 ਲੱਖ ਰੁਪਏ ਲੱਗ ਜਾਂਦਾ।
ਹਾਂ।
ਪਹਿਲਾਂ 2.5 ਲੱਖ ਦੇ ਵਿੱਚ ਪੂਰੀ ਟੇਪ ਤਿਆਰ ਹੋ, ਐਡ ਵੀ ਚੱਲ ਪੈਂਦੀ।
ਹਾਂ। ਫਿਰ ਮਿਊਜ਼ਿਕ ਕਿਹਤੋਂ ਕਰਾਇਆ ਉਦੋਂ?
ਉਹ ਲਾਲ ਕਮਲ ਤੋਂ।
ਲਾਲ ਕਮਲ, ਉਹ ਜਿਹੜੇ ਦੋ ਭਰਾ ਜਿਹੇ ਹੁੰਦੇ ਸੀ।
ਹਾਂ।
ਹੈਂ?
ਹਾਂ।
ਠੀਕ ਆ। ਤੇ ਚਾਚੇ ਵੀ ਹੁਣ ਮੰਨ ਲਾ ਵੀ ਜਿਵੇਂ ਇਹ ਗਾਣੇ ਗੂਣੇ ਗਾਉਣ ਦੇ ਵਿੱਚ ਵੀ ਤੁਸੀਂ ਜਦ ਤਾਂ ਲਾਈਵ ਹੁੰਦਾ ਸੀ ਸਾਰਾ ਸਿਸਟਮ ਜਦ?
ਹਾਂ, ਸਾਰਾ
ਗਾਣੇ ਰਿਕਾਰਡ ਹੁੰਦੇ ਸੀਗੇ ਜਦ, ਹਨਾ? ਜਿਵੇਂ ਆਹ ਮਿਊਜ਼ਿਕ ਵੱਜਦੇ ਨੇ।
ਮਿਊਜ਼ਿਕ ਲਾਈਵ ਸਾਰਾ।
ਹਾਂ, ਹੁਣ ਤਾਂ ਜਿਵੇਂ ਸਾਰਾ ਕੁਛ ਆ ਚੱਲ ਕੰਪਿਊਟਰ ਤੇ ਚਲਾਈ ਜਾਂਦੇ ਨੇ, AI ਨਾਲ ਚੱਲੀ ਜਾਂਦਾ ਹੁਣ ਤਾਂ ਸਾਰਾ ਕੁਛ, ਹਨਾ?
ਹਾਂ, ਹੁਣ ਸੀਕੁਐਂਸ ਆ।
ਵੀ ਕੇਰਾਂ ਬੰਦੇ ਨੇ ਗਾ ਕੇ ਦੇ ਆਉਣਾ, ਬਸ ਉਦੋਂ ਬਾਅਦ ਆਪੇ ਮਿਊਜ਼ਿਕ ਲਾ ਦੇਣਾ, ਕਰਕੇ ਦੇ ਦੇਣਾ ਸਾਰਾ ਕੁਛ ਕਰਕੇ।
ਆਪੇ ਲਾ
ਉਦੋਂ ਤਾਂ ਫਿਰ ਟਾਈਮ ਤੇ ਬਣਾਉਂਦੇ ਹੋਣਗੇ ਬਹਿ ਕੇ, ਉਹ ਕੰਮ ਤੀ ਅਸਲੀ ਮਿਊਜ਼ਿਕ ਡਾਇਰੈਕਟਰਾਂ ਵਾਲੇ, ਹਨਾ?
ਹਾਂ।
ਵੀ ਜਿਹੜੇ ਬੰਦੇ ਨੇ ਬਹਿ ਕੇ ਸੁਣਨਾ, ਹਨਾ, ਉਹਨੂੰ ਨਾਲ ਤਾਲ ਮਿਲਾਉਣੀ, ਹਨਾ?
ਤਾਲ ਮਿਲਾਉਣੀ, ਹਾਂ।
ਹੁਣ ਤਾਂ ਮਿਕਸਿੰਗ ਮੁਕਸਿੰਗ ਵੀ ਕਰਕੇ ਉਹੋ ਜਿਹੀ ਬਣਾ ਦਿੰਦੇ ਨੇ, ਹਨਾ?
ਉਵੇਂ ਹੀ ਬਣਾ ਦਿੰਦੇ ਨੇ। ਪਹਿਲਾਂ
ਹੁਣ ਤਾਂ ਬੰਦੇ ਦੀ ਆਵਾਜ਼ ਬਦਲਦੀ ਸਾਰਾ ਕੁਛ।
ਹੁਣ ਤਾਂ ਇਹ ਇੱਕ ਇੱਕ ਲਫ਼ਜ਼ ਗਾ ਲਾ।
ਹਾਂ।
ਪਹਿਲਾਂ ਪੂਰਾ ਗਾਣਾ ਗਾਉਣਾ ਹੁੰਦਾ ਯਾਦ, ਪਹਿਲਾਂ 10 ਦਿਨਾਂ ਤੋਂ ਰਿਹਰਸਲਾਂ ਚੱਲੀ ਜਾਂਦੀਆਂ ਸੀ। 15-15 ਦਿਨ ਵੀ ਹਾਂ ਕਿਤੇ ਭੁੱਲ ਨਾ ਜਾਈਏ, ਦੁਬਾਰਾ ਗਾਣਾ ਹੋਊਗਾ।
ਅੱਛਾ, ਇੱਕ ਐਲਬਮ ਬਣੀ 10-10 ਦਿਨ ਰਿਹਰਸਲ।
ਪਹਿਲਾਂ, ਹਾਂ।
ਮਿਸ ਪੂਜਾ ਵੀ ਆਉਂਦੀ ਸੀ?
ਨਾ, ਉਹ ਨਹੀਂ।
ਹਾਂ।
ਇਹ ਉਦੋਂ ਪਹਿਲਾਂ ਦੀਆਂ ਗੱਲਾਂ ਨੇ।
ਅੱਛਾ।
ਹਾਂ, ਉਸ ਤੋਂ ਪਹਿਲਾਂ ਦੀਆਂ। ਮਿਸ ਪੂਜਾ ਤਾਂ ਚਲੋ, ਉਹ ਤਾਂ ਮੂਹਰੇ ਗਾਣਾ ਰੱਖਿਆ, ਉਹ ਤਾਂ ਜਦ ਵੀ ਥੋੜ੍ਹਾ ਜਿਹਾ ਐਵੇਂ ਹੈਗਾ ਸੀ ਵੀ ਦੋ ਦੋ ਲਫ਼ਜ਼, ਇੱਕ ਸਥਾਈ ਗਾਤੀ, ਅੰਤਰਾ ਗਾਤਾ, ਫੇਰ ਅੰਤਰਾ, ਉਹਦੇ ਵਿੱਚ ਰੈਸਟ ਮਿਲ ਜਾਂਦੀ ਹੈ ਨਾ।
ਠੀਕ ਆ।
ਪਹਿਲਾਂ ਦੀ ਗੱਲ ਆ ਜਿਹੜੀ, ਪਹਿਲਾਂ ਤਾਂ ਲਗਾਤਾਰ ਹੀ ਗਾਉਣਾ ਪੈਂਦਾ ਸੀ।
ਠੀਕ ਆ, ਹੁਣ ਤਾਂ ਚੱਲ ਐਂ ਆ ਵੀ ਜਦ ਜਿੰਨਾ ਕੁ ਮਰਜ਼ੀ ਕਹਿ ਲਾ, ਚਾਹੇ ਹਾਂ ਕਹਿ ਲਾ, ਚਾਹੇ ਉਹ ਕਹਿ ਲਾ, ਇਹ ਤਾਂ ਬਣਾ ਹੀ ਦਿੰਦੇ ਨੇ ਹੁਣ ਤਾਂ ਮਿਊਜ਼ਿਕ ਵਾਲੇ। ਇਹਦੇ ਬਾਰੇ ਕੋਈ ਗੱਲ ਬਾਤ ਦੱਸਣੀ ਹੋਵੇ ਚਾਚੇ, ਕੋਈ ਤਾਂ ਕੋਈ ਗੱਲਬਾਤ ਕੋਈ ਆ ਮਿਸ ਪੂਜਾ ਉਹਨਾਂ ਨਾਲ ਟਾਈਮ ਦੀ।
ਇਹਨਾਂ ਬਾਰੇ ਜਿਹੜੀ ਮੇਨ ਗੱਲ ਸੀ ਵੀ ਕਹਿੰਦੇ ਹੁੰਦੇ ਸੀ ਵੀ ਇੱਕ ਟੌਪਰ ਬੰਦਾ ਹੈ ਵੀ ਉਹਦੇ ਨਖਰੇ ਭਾਰੀ ਹੋ ਜਾਂਦੇ ਨੇ।
ਹਾਂ, ਹਾਂ।
ਪਰ ਜਦ ਅਸੀਂ ਮਤਲਬ ਡਬਿੰਗ ਕਰਕੇ ਹਟੇ ਨਾ, ਤੇ ਲਾਲ ਕਮਲ ਜੀ ਕਹਿੰਦੇ, ਪੂਜਾ, ਅੱਜ ਖਾਣਾ ਤੈਂ ਖਵਾਉਣਾ ਸਾਨੂੰ।
ਹਾਂ, ਹਾਂ। ਅੱਛਾ।
ਤੇ ਮੈਂ, ਮਹਿੰਦਰ ਸਿੰਘ ਤੇ ਜਗਤਾਰ, ਦੋ ਚਾਰ ਬੰਦੇ ਹੋਰ, ਮਤਲਬ ਜਿਵੇਂ ਖਾਣਾ ਲਿਆਂਦਾ, ਅਸੀਂ ਥੱਲੇ ਬੈਠ ਗਏ ਤੇ ਪੂਜਾ ਨੇ ਸਾਰਾ ਵਰਤਾਇਆ।
ਵਰਤਾਇਆ। ਠੀਕ ਹੈ।
ਹਾਂ, ਵੀ ਜਾਣੀ ਕਿ ਉਹਦੇ ਵਿੱਚ ਕੋਈ ਮੈਂ ਨਹੀਂ ਸੀ ਉਸ ਵਕਤ, ਟੌਪਰ ਸੀ ਉਹ।
ਹਾਂ, ਨਾਲੇ ਐਨ ਜਿੰਨੇ ਉਹ ਗਾਣੇ ਕਰ ਗਏ, ਓਨੇ ਤਾਂ ਹੁਣ ਦੇ ਸਿੰਗਰਾਂ ਤੋਂ ਵੀ ਨਹੀਂ ਗਾ ਹੋਣੇ।
ਨਹੀਂ ਹੋਇਆ।
ਹਨਾ? ਹੁਣ ਜਦੋਂ ਅੱਠ ਅੱਠ ਗਾਣੇ ਕਰਦੀ ਸੀ ਇੱਕ ਟਾਈਮ, ਹਨਾ?
ਹਾਂ।
ਬਹੁਤ ਗਾਣੇ ਗਾ ਗਈ ਚਾਚੇ ਉਦੋਂ।
ਹਾਂ।
ਹਨਾ, ਵੀ ਉਹ ਚੱਲੀ ਤਾਂ ਹਜੇ ਵੀ ਜਾਂਦੀ ਆ ਹੁਣ ਤੱਕ ਵੀ ਮਿਸ ਪੂਜਾ ਤਾਂ।
ਹਾਂ, ਹੁਣ ਵੀ ਚੱਲੀ।
ਹਨਾ, ਦੌਰ ਤਾਂ ਨਹੀਂ ਗਿਆ ਹਜੇ ਤੱਕ।
ਨਹੀਂ ਗਿਆ, ਨਹੀਂ ਗਿਆ।
ਹੋਰ ਜਦ ਜਿਵੇਂ ਆਹ ਬਾਈ ਅਮਰਜੀਤ ਹੋਣੀ ਸੀਗੇ ਹਨਾ, ਵੀ ਇਹ ਜਿਹੜੇ ਆਪਣੇ ਪਿੰਡੋਂ ਵੀ ਬੰਦੇ ਨੇ ਗਾਣਾ ਦਿੱਤੇ ਨੇ ਗੁਰੀ ਨੇ ਹਨਾ, ਇਹਨਾਂ ਨਾਲ ਨਹੀਂ ਕਦੇ ਬਣਿਆ ਸੀ ਤਾਲੁਕਾਤ ਤੁਹਾਡਾ?
ਨਹੀਂ, ਫਿਰ ਇਹਨਾਂ ਨਾਲ ਨਹੀਂ ਬਣਿਆ।
ਹਾਂ, ਠੀਕ ਆ।
ਕਦੇ ਮਿਲੇ ਨਹੀਂ। ਆਪਾਂ ਥੋੜ੍ਹਾ ਜਿਹਾ ਇਹ ਅਲੱਗ ਰਹਿ ਕੇ ਨਹੀਂ, ਆਪਾਂ ਥੋੜ੍ਹੇ ਲੋਅਰ ਫੈਮਿਲੀ ਦੇ ਵਿੱਚ ਨਹੀਂ।
ਅਲੱਗ ਜਿਹੀ ਰਹਿ ਕੇ ਚੱਲੇ ਨਾ? ਠੀਕ ਹੈ।
ਮਤਲਬ ਜੋ ਬੰਦੇ ਪੈਸੇ ਆਪਦੇ ਕੋਲੋਂ ਖਰਚਦੇ, ਗਾਣੇ ਕਰਵਾ ਲੈਂਦੇ ਸੀ, ਨਾਮ ਵੀ ਬਣ ਜਾਂਦਾ।
ਹਾਂ ਹਾਂ
ਚਲੋ, ਪਰ ਆਪਣੇ ਕੋਲ ਪੈਸੇ ਖਰਚਣ ਦੀ ਹਿੰਮਤ ਨਹੀਂ।
ਠੀਕ ਹੈ।
ਹਨਾ?
ਤਾਂ ਫਿਰ ਉਹ ਜਿਹੇ ਹਿਸਾਬ ਨਾਲ ਚੱਲਣਾ ਪਿਆ।
ਆਪਣਾ ਤਾਂ ਗਾਣਾ ਜੇ ਪਸੰਦ ਆ ਗਿਆ ਤਾਂ ਕਰ ਦਿੰਦੇ ਸੀ।
ਤਾਂ ਕਰ ਦਿੰਦੇ ਸੀ। ਨਹੀਂ, ਅਗਲਾ ਪੈਸੇ ਵਾਲਾ ਤਾਂ ਇਹ ਵੀ ਕਹਿ ਦਿੰਦਾ ਵੀ ਚੱਲ ਭਾਈ, ਗਾਣਾ ਨਹੀਂ ਵੀ ਪਸੰਦ, ਗਾਣਾ ਗਾ ਦੇ, ਤੂੰ ਲਿਖਿਆ ਹੋਇਆ ਸਾਡਾ, ਵੀ ਚੱਕ ਪੈਸੇ ਚੱਕ ਤੂੰ।
ਸਹੀ ਗੱਲ।
ਫਿਰ ਚਾਚਾ ਵੀ ਹੈ ਨਾ, ਜਿਵੇਂ ਵੀ ਪੈਸੇ ਪੂਸੇ ਉਦੋਂ ਦਿੰਦੇ ਹੁੰਦੇ ਸੀ ਫਿਰ ਕਲਾਕਾਰਾਂ ਨੂੰ ਜਿਵੇਂ?
ਨਹੀਂ, ਪੈਸੇ ਤਾਂ ਖੈਰ ਕਿਸੇ ਨੇ ਵੀ ਨਹੀਂ ਦਿੱਤੇ।
ਹਾਂ।
ਗੁਰਪ੍ਰੀਤ ਗਿੱਲ ਬਨੇਰੇ ਵਾਲਾ।
ਠੀਕ ਹੈ।
ਇਹਨਾਂ ਨੇ ਮੇਰੇ ਨਾਲ ਕਰ ਲਿਆ, ਕਹਿੰਦੇ ਵੀ ਤੈਨੂੰ ਹਰੇਕ ਗਾਣੇ ਦਾ 1000 ਰੁਪਇਆ ਦਿਆ ਕਰਾਂਗੇ। ਹਾਂ। ਨਾ, ਮੁੜ ਕੇ ਪੁੱਛਿਆ ਵੀ ਨਹੀਂ। ਹਾਂ। ਤੇ ਇੱਕ ਜਗਰਾਜ ਯੂਕੇ, ਤੇਰਾ ਰੰਗਲਾ ਰੰਗਲਾ ਹਾਸਾ ਸਾਨੂੰ ਲੁੱਟ ਕੇ ਲੈ ਗਿਆ। ਹਾਂ। ਉਹਦੇ ਵਿੱਚ ਮੇਰਾ ਗਾਣਾ ਆਇਆ ਸੀ, ਚਰਖੀ ਘੁਮਾਵੇ ਨਾਲੇ ਗੀਤ ਗਾਈ ਜਾਵੇ, ਸੁਰ ਚਰਖੇ ਦੀ ਘੂਕ ਨਾਲ ਮਿਲਾਈ ਰੱਖਦੀ, ਉਹ ਕੁੜੀ ਰੌਣਕ ਤਰਿੰਜਣਾਂ ਚ ਲਾਈ ਰੱਖਦੀ।
ਹਾਂ।
ਉਹਨੇ ਮੈਨੂੰ 3000 ਰੁਪਇਆ ਦਿੱਤਾ ਸੀ।
ਠੀਕ ਹੈ, ਨਹੀਂ ਕਿਸੇ ਨੇ ਨਹੀਂ ਦਿੱਤਾ?
ਨਹੀਂ, ਨਹੀਂ ਦਿੱਤਾ ਕਿਸੇ ਨੇ।
ਆ ਜਿਵੇਂ ਗਾਣਾ ਜਿਹੜਾ ਆਪਾਂ ਉਡੀਕਾਂ ਦੀ ਗੱਲ ਕਰਕੇ ਹਟੇ ਆਂ ਪਹਿਲਾਂ, ਇਹਨੇ ਵੀ ਨਹੀਂ ਦਿੱਤਾ?
ਨਹੀਂ, ਇਹਨੂੰ ਤਾਂ ਇਹ ਕਹਿੰਦਾ, ਇਹਨੇ ਤਾਂ ਮੈਨੂੰ ਪਹਿਲਾਂ ਕਹਿਤਾ ਸੀ ਵੀ ਪੈਸਾ ਨਹੀਂ, ਆਪਾਂ ਨੌ ਤੈਨੂੰ ਕਿਹਾ ਗੀਤ ਕਰਾਊਂ ਤਾਂ ਕਰਾਊਂਗਾ, ਉਹ ਕਰਵਾਇਆ। ਹਾਂ।
ਠੀਕ ਹੈ।
ਤੇ ਜਗਤਾਰ ਆ, ਉਹ 2.5 ਲੱਖ ਰੁਪਇਆ ਉਹਦੇ ਤੇ ਆਪ ਲਾਇਆ, ਆਪਦੇ ਪੱਲਿਓਂ ਲਾਇਆ।
ਆਪਦੇ ਪੱਲਿਓਂ ਲਾਇਆ।
ਤੇ ਆ ਹੁਣ ਵਿੱਚ ਦੀ ਮਾੜਾ ਟਾਈਮ ਆ ਗਿਆ ਸੀ ਮੇਰੇ ਤੇ ਨਾ, ਮੈਂ 15,000 ਰੁਪਇਆ ਲੈ ਲਿਆ ਉਹਤੋਂ।
ਹਾਂ।
ਉਹਨੇ ਮੇਰੇ ਤੇ ਰਿਪੋਰਟ ਕਰਾਤੀ ਪਤੰਦਰ ਨੇ।
ਹਾਂ।
ਮੇਰੇ ਤੇ ਰਿਪੋਰਟ ਕਰਾਤੀ।
ਅੱਛਾ।
ਹਾਂ, ਉਹ ਜਿਹੜਾ 2.5 ਲੱਖ ਰੁਪਇਆ ਲਿਆ, ਉਹਨੂੰ ਤਾਂ ਸਮਝਿਆ ਨਹੀਂ ਕੁਛ।
ਸਮਝਿਆ ਨਹੀਂ ਕੁਛ।
ਜਿਹੜਾ ਮੈਂ 15,000 ਲੈ ਲਿਆ, ਉਹਦੇ ਤੇ ਰਿਪੋਰਟ ਕਰਾਤੀ।
ਉਹਦੇ ਤੇ ਰਿਪੋਰਟ
ਇਹ ਸਮੇਂ ਸਮੇਂ ਦੀ ਗੱਲ।
ਸਮੇਂ ਸਮੇਂ ਤੇ ਸਮਰਾਥਾ।
ਇਹ ਜਿਹੇ ਜਿਵੇਂ ਕਹਿੰਦੇ ਨੇ ਮਤਲਬੀ ਲੋਕ ਵੀ ਹੈਗੇ ਨੇ।
ਫਿਰ ਚਾਚੇ ਵੀ ਤੈਂ ਇੱਕ ਹੋ ਗਈ।
ਨਾਲੇ ਸੱਤ ਗਾਣੇ ਗਾ ਗਿਆ ਮੇਰੇ।
ਹਾਂ, ਸੱਤ ਗਾਣੇ ਗਾਏ ਨੇ।
ਮੈਨੂੰ ਪੇਮੈਂਟ ਕਿੱਦਾਂ ਕੀ ਦੇਣੀ ਸੀ, ਮੇਰੇ ਤੋਂ ਲੈ ਗਿਆ ਪੈਸੇ।
ਪੈਸੇ ਤੇਥੋਂ ਲੈ ਗਿਆ।
ਪੈਸੇ ਮੇਰੇ ਤੋਂ ਲੈ ਗਿਆ, 15,000 ਜਦ ਮੈਂ ਲੈ ਲਿਆ, ਰਿਪੋਰਟ ਵੀ ਮੇਰੇ ਤੇ ਕਰਾਤੀ। ਇਹੋ ਜਿਹੇ ਬੰਦੇ ਵੀ ਨੇ।
ਠੀਕ ਆ। ਤੇ ਇਹ ਜਿਵੇਂ ਬਦਲਦੇ ਦੌਰ ਨਾਲ ਤੁਸੀਂ ਗਾਣੇ ਚੱਕਵੇਂ ਜਿਹੇ ਨਹੀਂ ਕਰਨ ਦੀ ਸੋਚੀ ਹੈਗੀ?
ਨਹੀਂ, ਇੱਕ ਵਾਰੀ ਮੇਰੇ ਹੁਣ ਗਾਣਾ ਯਾਦ ਨਹੀਂ, ਉਹਦਾ ਮੇਨ ਸੀਗਾ, ਚੱਲ ਗਈ ਦੁਨਾਲੀ ਬੰਦਾ ਮਾਰਿਆ ਗਿਆ।
ਹਾਂ।
ਉਹ ਗਾ ਵੀ ਦਿੱਤਾ ਇੱਕ ਬੰਦੇ ਨੇ, ਮੈਨੂੰ ਪਤਾ ਨਹੀਂ ਪਰ ਕਿਹਨੇ ਗਾਇਆ।
ਕਿਹਨੇ ਗਾਇਆ?
ਪਤਾ ਨਹੀਂ ਕਿਹੜੇ ਚੈਨਲ ਤੇ ਪਿਆ, ਉਹ ਕੋਈ ਕੁਛ ਨਹੀਂ ਪਤਾ, ਬਸ ਉਹ ਮੈਂ ਸੁਣਿਆ ਹੀ ਨਹੀਂ ਮੁੜ ਕੇ।
ਵਕੀਰ ਹੀ ਸੁਣਿਆ ਸੀ ਵੈਸੇ।
ਹਾਂ, ਬਸ ਮੈਨੂੰ ਉਹਦਾ ਫੋਨ ਆਇਆ ਵੀ ਮੈਂ ਗਾਣਾ ਕਰਾਤਾ।
ਠੀਕ ਆ। ਮੈਂ ਵੀ ਹੁਣ ਤਾਂ ਇੰਨਾ ਟਾਈਮ ਦੁੱਧ ਦਾ ਕੰਮ ਕੀਤਾ ਹਨਾ, ਵੀ ਇਹਦੇ ਵਿੱਚੋਂ ਵੀ ਨਵੇਂ ਜਿਹੜੇ ਦੁੱਧ ਦੇ ਕੰਮ ਕਰਦੇ ਨੇ ਜਾਂ ਕਿਸੇ ਲਈ ਕੀ ਸਲਾਹ ਕੋਈ ਹੁੰਦੀ ਆ, ਸਲਾਹ ਦੇਣੀ ਕੋਈ ਚਾਹੁੰਦੀ ਆ ਹੋਵੇ?
ਹਾਂ, ਸਲਾਹ ਇਹ ਆ ਸ਼ੈਲੀ, ਜਿਵੇਂ ਤੂੰ ਖੇਤੀ ਕਰਦਾ, ਤੇਰੇ ਡੈਡੀ ਹੋਣੀ ਕਰਦੇ ਸੀ ਪਹਿਲਾਂ, ਦਾਦਾ ਜੀ ਕਰਦੇ ਸੀ। ਜੇ ਤੂੰ ਉਸੇ ਹਿਸਾਬ ਨਾਲ ਖੇਤੀ ਕਰੇ, ਤੂੰ ਕੱਢ ਲੇਗਾ ਫਸਲ? ਕੱਢ ਲੇਗਾ?
ਠੀਕ ਗੱਲ, ਨਹੀਂ ਨਿਕਲਦੀ ਹੈਗੀ। ਜਿਵੇਂ ਹੁਣ ਰੇਹ ਵਧਾਉਣਾ, ਸਾਰਾ ਕੁਝ ਕਰਨਾ ਪੈਂਦਾ, ਨਵੀਆਂ ਨਵੀਆਂ ਸਪਰੇਆਂ ਆਉਂਦੀਆਂ ਨੇ, ਉਹ ਵੀ ਯੂਜ਼ ਕਰਨੀਆਂ
ਬਸ ਉਹ ਕੰਮ ਕੋਈ ਤੇਰਾ ਮੇਰਾ ਜੋ ਵੀ ਕਿਸੇ ਦਾ ਕੰਮ ਆ, ਉਹਨੂੰ ਅਪਡੇਟ ਦੇਣੀ ਜ਼ਰੂਰੀ ਆ।
ਹਰੇਕ ਚੀਜ਼ ਅਪਡੇਟ ਦਾ ਜ਼ਿਆਦਾ ਹੁਣ ਜੇ ਮੋਬਾਈਲ ਹੀ ਲੈ ਲਾ, ਉਹਦੇ ਵਿੱਚ ਵੀ ਅਪਡੇਟ ਸਾਲ ਬਾਅਦ ਆ ਜਾਂਦਾ ਨਵਾਂ, ਹਨਾ?
ਉਹਦੇ ਵਿੱਚ ਅਪਡੇਟ ਜ਼ਰੂਰੀ ਆ। ਜਿਵੇਂ ਹੁਣ ਦੁੱਧ ਦਾ ਕੰਮ ਮੈਂ ਕਰਦਾ, ਪਹਿਲਾਂ ਮੈਂ ਇੱਥੇ ਕਲੈਕਸ਼ਨ ਕਰਦਾ ਸੀ, ਤੇ ਫੈਕਟਰੀ ਨੂੰ ਪਾ ਦਿੰਦਾ ਸੀ। ਉਹ ਸਮੇਂ ਦੇ ਵਿੱਚ ਚਲੋ 200-300 ਰੁਪਇਆ ਬਣ ਗਿਆ, ਉਦੋਂ ਵਧੀਆ ਠੀਕ ਸੀ।
ਠੀਕ ਹੈ।
ਪਰ ਅੱਜ ਵੀ ਉਹੀ 200-300 ਵੀ ਬਣਦਾ। ਕਈ ਵਾਰੀ ਫੈਕਟਰੀਆਂ ਦਾ ਤਾਂ ਇੰਨਾ ਮਾੜਾ ਹਾਲ ਹੋਇਆ ਹੋਇਆ। ਅੱਜ ਵੇਰਕੇ ਦਾ ਰੇਟ ਜੇ 7 ਰੁਪਏ 60 ਪੈਸੇ ਮੇਰੇ ਖਿਆਲ।
ਠੀਕ ਹੈ।
ਤੇ ਪ੍ਰਾਈਵੇਟ ਰੇਟ 6 ਰੁਪਏ 60 ਪੈਸੇ ਨੇ।
ਹਾਂ, ਰੁਪਈਏ ਰੁਪਈਏ ਦਾ ਫਰਕ ਆ।
ਦੋਧੀ ਕਿੱਥੇ ਬਾਜੂ, ਮਰ ਜੂਗਾ?
ਹਾਂ,
ਕਿੰਨਾ ਟਾਈਮ ਚੱਲ ਜੂਗਾ? ਨਹੀਂ ਚੱਲ ਸਕਦਾ।
ਸਹੀ ਗੱਲ ਆ।
ਉਹਦੇ ਵਿੱਚ ਅਪਡੇਟ ਕਰਨੀ ਪੈਣੀ ਆ। ਜਿਵੇਂ ਘਰਾਂ 'ਚ ਦੁੱਧ ਵੇਚ ਲਿਆ ਕਿਲੋ ਕਿਲੋ ਕਰਕੇ, ਹੈਨਾ, ਉੱਥੋਂ 2 ਰੁਪਏ ਬਣ ਜਾਂਦੇ ਨੇ।
ਹਾਂ, ਉਹ ਐਂ ਤਾਂ ਹੈਗਾ ਵੀ ਜਿਵੇਂ ਹੁਣ ਵੀ 60 ਰੁਪਏ ਨੂੰ ਇਕੱਠਾ ਵਿਕਦਾ ਤਾਂ ਹੈਗਾ, ਜਿਵੇਂ ਹੁਣ ਵੀ ਇੱਥੋਂ ਪਿੰਡੋਂ ਚੱਕਿਆ ਅਮਰਗੜ੍ਹ ਪਾਇਆ ਜਾਂਦਾ, ਚਾਹੇ ਲਾ ਲਾ ਵੀ ਘਰਾਂ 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 'ਚ ਪਾਇਆ ਜਾਂਦਾ, ਉਹ ਫਾਇਦੇ 'ਚ ਆ।
ਹਾਂ। ਹਾਂ, ਘਰਾਂ ਘਰਾਂ 'ਚ। ਹਾਂ, ਯਾਨੀ ਕਿ ਗੱਲ ਤਾਂ ਇਹ ਹੈ ਵੀ ਜੇ ਆਪਾਂ ਕਾਮਯਾਬ ਹੋਣਾ ਤਾਂ ਸਮੇਂ ਦੇ ਨਾਲ ਅਪਡੇਟ ਵੀ ਜ਼ਰੂਰੀ ਹੈ, ਤੇ ਦੂਜਾ ਪ੍ਰੋਡਕਟ ਬਣਾ ਕੇ ਵੇਚੋ ਉਹਦੇ।
ਹੂੰ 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 ਹੂੰ।
ਪਨੀਰ ਬਣਾ ਲਿਆ, ਘਿਓ ਬਣਾ ਲਿਆ, ਮੱਖਣ ਬਣਾ ਲਿਆ, ਜੋ ਮਰਜ਼ੀ ਬਣਾ ਲਓ।
ਸਹੀ ਗੱਲ ਆ, ਨਾਲੇ ਨਾਲੇ ਸ਼ੁੱਧ ਦੇ ਸ਼ੁੱਧ, ਨਾਲੇ ਸਭ ਤੋਂ ਵਧੀਆ ਚੀਜ਼ ਇਹ ਹੈ ਵੀ ਸ਼ੁੱਧ ਆ ਬੰਦੇ ਦੇ ਆਪਦੇ ਹੱਥ ਵਿਕਿਆ ਹੋਇਆ ਬੰਦਾ ਲੈ ਵੀ ਲੈਂਦਾ ਪਿੰਡ ਦਾ।
ਕਿੰਨੀ ਆਈਟਮ, ਹਾਂ, ਕਿੰਨੀ ਅੱਜ ਸ਼ੁੱਧ ਖਾਣ ਵਾਸਤੇ ਲੋਕ ਪੈਸਾ ਖਰਚਦੇ ਨੇ।
ਹੂੰ। ਹਾਂ, ਹਕੀਕਤ ਆ।
ਸਾਡੀ ਦੁਕਾਨ ਦੇ ਉੱਤੇ ਅਸੀਂ ਦੇਖਦੇ ਹਾਂ, ਲੋਕ ਕਹਿੰਦੇ ਨੇ ਵਧੀਆ ਦਿਓ, ਤੁਸੀਂ ਪੈਸੇ ਦੱਸੋ, ਪੈਸੇ ਕਿੰਨੇ ਲੈਣੇ ਨੇ ਉਹ ਲਓ, ਪਰ ਸ਼ੁੱਧ ਦਿਓ।
ਹੂੰ ਹੂੰ। ਪੈਸੇ ਦੱਸੋ। ਹੂੰ। ਹਾਂ ਹਾਂ, ਹਕੀਕਤ ਆ, ਹਕੀਕਤ ਆ।
ਹਾਂ, ਵੀ ਇਸ ਕਰਕੇ ਅਪਡੇਟ ਜ਼ਰੂਰੀ ਆ।
ਹੂੰ
ਮੈਂ ਕਹਿੰਦਾ ਜਿਹਨੇ ਵੀ ਕੋਈ ਕੰਮ ਕਰਨਾ ਜਾਂ ਪਨੀਰ ਬਣਾਉਣ ਦਾ ਕਰਨਾ, ਮੇਰੇ ਨਾਲ ਕੰਟੈਕਟ ਕਰੇ, ਮੈਂ ਦੱਸੂਗਾ ਵੀ ਕਿਵੇਂ ਬਣਾਉਣਾ, ਪਿੱਛੇ ਨਹੀਂ ਹਟਦੇ, ਦੱਸਾਂਗੇ ਹੈਲਪ।
ਹੂੰ ਹੂੰ ਹੂੰ। ਠੀਕ ਹੈ। ਹੈਲਪ ਸਾਰਿਆਂ ਦੀ ਕੀਤੀ ਜਾਊਗੀ, ਜੇ ਆਪਣੀ ਨਹੀਂ ਕੀਤੀ ਨਾ ਗੱਲ ਫਿਰ ਵੱਖਰੀ ਗੱਲ ਹੋ।
ਹਾਂ, ਆਪਣੀ ਨਹੀਂ, ਉਹ ਗੱਲ, ਉਹ ਸਮਾਂ ਲੰਘ ਗਿਆ, ਉਹ ਸਮਾਂ ਲੰਘ ਚੁੱਕਿਆ।
ਹਾਂ। ਹੂੰ
ਇਸ ਕਰਕੇ ਕੰਮ ਕਰਦਾ ਬੰਦਾ ਤਾਂ ਆਪਾਂ ਜੇ ਉਹਨੂੰ ਕੁਝ ਸਲਾਹ ਦੇ ਦਾਂਗੇ ਜਾਂ ਉਹਨੂੰ ਕੋਈ ਗੁਣ ਦੇ ਦਾਂਗੇ,
ਹੂੰ ਹੂੰ ਹੂੰ। ਨਹੀਂ, ਸਲਾਹ ਤਾਂ ਚਾਚੇ ਦੇ ਦੀ ਚੰਗੀ ਗੱਲ ਆ, ਪਰ ਦੇਣੀ ਸਲਾਹ ਬਿਨਾਂ ਮੰਗੇ ਵੀ ਨਹੀਂ ਦੇਣੀ ਚਾਹੀਦੀ ਨਾ।
ਬਿਨਾਂ ਮੰਗੇ ਨਹੀਂ, ਉਹ ਤਾਂ ਆਪਾਂ ਕਹਿ ਰਹੇ ਹਾਂ ਵੀ ਜਿਹਨੂੰ ਲੋੜ ਆ ਉਹ ਦੱਸੇ, ਆਪਾਂ ਉਹਨੂੰ ਸਭ ਕੁਝ ਸਿਖਾਵਾਂਗੇ ਬਣਾਉਣਾ, ਕਿਵੇਂ ਕੀ ਬਣਾਉਣਾ, ਕੀ ਮਤਲਬ ਕਿ ਦੁੱਧ ਦਾ ਤਾਂ ਆਪਾਂ
ਹਾਂ, ਸਲਾਹ ਤਾਂ ਹਾਂ ਲੋੜ ਆ। ਸਹੀ ਗੱਲ। ਵੀ ਹੁਣ ਤੱਕ ਜਿਵੇਂ ਵੀ ਦੁੱਧ ਦਾ ਕੰਮ ਕੀਤਾ, ਉਹਦੇ ਨਾਲ ਤੈਨੂੰ ਇਹ ਕੰਮ ਫਾਇਦੇ ਚ ਲੱਗਿਆ ਵੀ ਪ੍ਰੋਡਕਟ ਬਣਾ ਕੇ ਵੇਚਣੇ ਫਾਇਦੇ ਚ।
ਹਾਂ, ਪ੍ਰੋਡਕਟ ਕੰਪਨੀਆਂ ਵੱਡੀਆਂ ਵੱਡੀਆਂ ਬਣਾਉਂਦੀਆਂ ਨੇ, ਪ੍ਰੋਡਕਟ ਬਣਾਉਂਦੀਆਂ ਨੇ, ਸਾਰੇ ਪ੍ਰੋਡਕਟ ਬਣਾ ਕੇ ਵੇਚਦੇ ਨੇ।
ਹਾਂ, ਸਾਰੀਆਂ ਵੇਰਕਾ ਬੂਰਕਾ ਵੀ ਹੁਣ ਪ੍ਰੋਡਕਟ ਹੀ ਬਣਾਉਂਦੀ ਆ।
ਔਰ ਪ੍ਰੋਡਕਟ ਬਣਾਵਾਂਗੇ, ਮਿਹਨਤ ਤਾਂ ਹੋਣੀ ਆ, ਪਰ ਪੈਸਾ ਵੀ ਮਿਹਨਤ ਨਾਲ ਹੀ ਆਉਣਾ।
ਹੂੰ ਹੂੰ ਹੂੰ। ਹਾਂ, ਇਹ ਤਾਂ ਗੱਲ ਹੈ। ਹੂੰ
ਪੈਸਾ ਮਿਹਨਤ ਨਾਲ ਆਉਣਾ। ਇਸ ਕਰਕੇ ਜੋ ਵੀ ਹੈ, ਮੈਂ ਇਕੱਲਾ ਦੁੱਧ ਦੀ ਗੱਲ ਨਹੀਂ ਕਰਦਾ, ਸਮੇਂ ਨਾਲ ਹਰੇਕ ਬੰਦੇ ਨੂੰ ਆਪਦੇ ਕੰਮ ਦੀ ਅਪਡੇਟ ਕਰਨੀ ਚਾਹੀਦੀ।
ਹੂੰ। ਹੋਰ ਕੋਈ ਮਤਲਬ ਜਿਵੇਂ ਤੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਕੋਈ ਯਾਦ ਸੁਣਾਉਣੀ ਹੋਵੇ ਕੋਈ ਗੱਲਬਾਤ?
ਯਾਦ,
ਕੋਈ ਹਾਸੀ ਵਾਲੀ ਕੋਈ ਗੱਲਬਾਤ ਜਾਂ ਪਹਿਲਾਂ ਦੱਸੋ।
ਹਾਂ, ਯਾਦ ਤਾਂ ਹੈਗੀ ਆ।
ਹਾਂ ਹਾਂ।
ਮੇਰਾ ਦੋਸਤ ਆ ਤੇ ਉਹਦਾ ਡੈਡੀ ਜਦੋਂ ਪੈਗ ਲਾ ਲੈਂਦਾ ਨਾ, ਉਹ ਥੋੜਾ ਜਿਹਾ ਉਹ ਹੋ ਜਾਂਦਾ,
ਹੂੰ ਹੂੰ। ਠੀਕ ਹੈ। ਸ਼ਰਾਬੀ ਹੋ ਜਾਂਦਾ ਕਿ ਕਿਵੇਂ?
ਸ਼ਰਾਬੀ ਨਹੀਂ, ਉਹਦੇ ਅੰਦਰ ਕੁਛ ਜਿਵੇਂ ਵੜ ਨਹੀਂ ਜਾਂਦਾ ਹੈ, ਜਿਵੇਂ ਭੂਤ ਆ ਗਿਆ, ਪ੍ਰੇਤ ਆ ਗਿਆ, ਆਪਾਂ ਪੰਜਾਬੀ ਚ ਕਹਿ ਲਈਏ ਵੀ ਪ੍ਰੇਤ ਆ ਗਿਆ।
ਹਾਂ, ਜਿਵੇਂ ਭੂਤ ਆ ਗਏ ਆਪਾਂ ਭੂਤ ਆ ਗਈ ਆ। ਹਾਂ ਹਾਂ ਹਾਂ।
ਉਹ ਇੱਕ ਵਾਰੀ ਦਾਰੂ ਪੀ ਲਈ ਉਹਨੇ, ਸਾਰਾ ਟੱਬਰ ਬਾਹਰੇ।
ਹਾਂ, ਅੱਛਾ, ਘਰੋਂ ਕੱਢਤਾ।
ਘਰੋਂ ਕੱਢਤਾ। ਚਲੋ ਤੁਹਾਡੀ ਭੈਣ ਬਾਹਰ ਚਲੋ।
ਹਾਂ, ਠੀਕ ਆ।
ਤੇ ਉਹ ਜਦ ਤੈਨੂੰ ਯਾਦ ਹੋਊਗਾ, 5-6 ਸਾਲਾਂ ਦੀ ਗੱਲ ਆ, ਵੀ ਜਦ ਕਹਿੰਦੇ ਨੀ ਵੀ ਰਾਤ ਨੂੰ ਭੁਚਾਲ ਆਉਣਾ।
ਭੁਚਾਲ ਆਉਣਾ, ਹਾਂ।
ਉਹ ਮੈਂ ਗਿਆ, ਫੋਨ ਕਰਿਆ, ਮੈਂ ਸੁੰਨੀ ਯਾਰ ਭੁਚਾਲ ਆਉਣਾ, ਬਾਹਰੇ ਨਿਕਲ ਜਾ।
ਹਾਂ।
ਬਾਹਰੇ ਕੱਢ ਲਾ ਪਰਿਵਾਰ ਨੂੰ ਸਾਰੇ ਨੂੰ।
ਹਾਂ।
ਉਹ ਕਹਿੰਦਾ, ਭਰਾਵਾ ਸਾਡੇ ਤਾਂ ਪਹਿਲਾਂ ਹੀ ਆਇਆ ਪਿਆ ਭੁਚਾਲ, ਅਸੀਂ ਤਾਂ ਬਾਹਰ ਹੀ ਖੜੇ। ਮੈਂ ਕਿਹਾ, ਕੀ ਹੋ ਗਿਆ? ਕਹਿੰਦਾ, ਬਾਪੂ ਦੀ ਦਾਰੂ ਪੀਤੀ ਹੋਈ ਆ।
ਜਿਹੜਾ ਭੁਚਾਲ ਆਉਣਾ ਉਹਦਾ ਬਾਅਦ ਚ ਦੇਖੀ ਜਾਊ, ਤਾਂ ਹੀ ਖੜਾ।
ਸਾਡੇ ਆਇਆ ਪਿਆ, ਕਹਿੰਦਾ ਸਾਡੇ ਤਾਂ ਪਹਿਲਾਂ। ਕਈ ਗੱਲਾਂ ਨੇ ਯਾਦ ਰਹਿ ਜਾਂਦੀਆਂ ਨੇ।
ਹਾਂ, ਸਹੀ ਗੱਲ ਹੈ। ਤੇ ਹੋਰ ਕੋਈ ਇਹੋ ਜਿਹੀ ਕੋਈ ਗੱਲਬਾਤ, ਜਿਵੇਂ ਮੰਨ ਲਾ ਵੀ ਕੋਈ ਜ਼ਿੰਦਗੀ ਦਾ ਐਕਸਪੀਰੀਅੰਸ ਦੱਸਣਾ ਹੋਵੇ ਵੀ ਕੋਈ ਰਿਸ਼ਤੇਦਾਰਾਂ ਬਾਰੇ ਜਾਂ ਕੋਈ ਭਾਈਆਂ ਚਾਰਾਂ ਬਾਰੇ, ਆਪਾਂ ਭਾਈਚਾਰਕ ਬਾਰੇ, ਸਾਂਝਾਂ ਬਾਰੇ, ਘੱਟ ਕਾਹਤੋਂ ਗਈਆਂ ਹਨਾ ਪੁਰਾਣੇ ਸਮਿਆਂ ਦੇ ਵਿੱਚੋਂ, ਕੋਈ ਗੱਲ ਕਰਨੀ ਹੋਵੇ ਫਿਰ ਆਪਾਂ ਇਜਾਜ਼ਤ ਲੈ ਲਈਏ ਟਾਈਮ ਦੇ ਨਾਲ।
ਘੱਟ ਤਾਂ ਯਾਰ ਆਪਾਂ ਇੱਕ ਗੱਲ ਕਹਿ ਸਕਦੇ ਹਾਂ ਵੀ ਅੱਜ ਦੌੜ ਪੈਸੇ ਦੀ ਹੋ ਗਈ।
ਪੈਸਾ ਚਾਚੇ ਮੇਨ ਹੋ ਗਿਆ, ਬੰਦੇ ਕੋਲ ਕੁਝ ਹੋਵੇ ਨਾ ਹੋਵੇ, ਸਾਲਾ ਪੈਸਾ ਹੋਣਾ ਜ਼ਰੂਰੀ ਆ, ਬਾਕੀ ਸਭ ਕੁਝ ਆਪੇ ਹੀ ਮਿਲ ਜਾਂਦਾ।
ਮੁਹੱਬਤਾਂ ਸੀ ਜਿਹੜੀਆਂ ਦਿਲਾਂ ਦੇ ਵਿੱਚ, ਉਹ ਦੌੜ ਘਟ ਗਈ। ਹਰੇਕ ਬੰਦਾ ਮਤਲਬੀ ਹੋ ਗਿਆ।
ਪੈਸੇ ਦੀ ਭੁੱਖ ਨੇ ਮਤਲਬੀ ਕਰਤੇ ਚਾਚੇ, ਗਰੀਬੀ ਵੀ ਥੋੜੀ ਆ ਗਈ ਯਾਰ, ਇਹ ਵੀ ਮੇਰੇ ਹਿਸਾਬ ਨਾਲ ਮੰਨਣ ਵਾਲੀ ਗੱਲ ਆ ਵੀ।
ਹਾਂ ਯਾਰ, ਸਾਨੂੰ ਸਰਕਾਰਾਂ ਨੇ ਲਾ ਲਓ, ਹਨਾ, ਸਿਸਟਮ ਨੇ
ਫ੍ਰੀ ਦੇਣ ਵਾਲੀਆਂ ਸਰਕਾਰਾਂ
ਸਿਸਟਮ ਨੇ ਲਾ ਲਓ, ਆਪਾਂ ਨੂੰ ਇੰਨਾ ਕੁ ਉਲਝਾਤਾ ਵੀ ਆਪਦੇ ਕੰਮ 'ਚ ਰੁੱਝੇ ਰਹਿਣਾ, ਵੀ ਸਾਡੇ ਬਾਰੇ ਕੋਈ ਉਂਗਲੀ ਨਾ ਚੱਕ ਸਕੇ, ਕੋਈ ਬੋਲ ਨਾ ਸਕੇ। ਇੰਨੇ ਉਲਝ ਜਾਣ ਵੀ ਇਹ ਆਪਦਾ ਫਿਕਰ ਰਹੇ ਵੀ ਅੱਜ ਮੈਂ ਆਹ ਕਰਨਾ, ਔਰ ਜੇ ਨਾ ਕਰਿਆ ਮੈਂ ਕੱਲ੍ਹ ਨੂੰ ਮੇਰਾ ਕੰਮ ਰੁਕ ਜਾਣਾ।
ਕੰਮ ਰੁਕ ਜਾਣਾ।
ਘਰ ਪਰਿਵਾਰ 'ਚ ਝਗੜਾ, ਹਨਾ, ਜਦ
ਵੀ ਹਾਂ, ਵੀ ਦੂਜੇ ਪਾਸੇ ਧਿਆਨ ਹੀ ਨਾ ਜਾਵੇ, ਆਪਦੇ ਆਪ 'ਚ ਉਲਝੇ ਰਹਿਣ, ਘਰੇ ਹੀ ਉਲਝੇ ਰਹਿਣ।
ਤੇ ਬਸ ਇੱਕ ਪੈਸੇ ਦੀ ਦੌੜ ਹੋ ਗਈ। ਪਰ ਉਹ ਬਾਬਾ ਗੁਲਾਬ ਸਿੰਘ ਦਾ ਗੀਤ ਨਹੀਂ ਆਇਆ, ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ।
ਰੋਟੀਆਂ, ਸਹੀ ਗੱਲ।
ਪਰ ਉੱਥੋਂ ਖੜਦਾ ਕੋਈ ਨਹੀਂ ਉਹਦੇ ਤੇ, ਸੁਣਦਾ ਬਹੁਤ ਆ।
ਮਸਲਾ ਹੀ ਦੋ ਰੋਟੀਆਂ ਦਾ ਸਾਰਾ ਹੀ ਹੋ ਗਿਆ ਸੀ, ਗੱਲਾਂ ਹੀ ਨੇ, ਕਹਿਣ ਦੀਆਂ ਗੱਲਾਂ ਲੱਗਦੀਆਂ ਹੁੰਦੀਆਂ ਨੇ ਮੈਨੂੰ ਤਾਂ। ਮਸਲਾ ਹੀ ਦੋ ਰੋਟੀਆਂ ਦਾ।
ਮਸਲਾ ਦੋ ਰੋਟੀਆਂ ਦਾ ਹੀ ਹੈ।
ਰੋਟੀ ਤਾਂ ਚੱਲ ਰੱਬ ਸਭ ਨੂੰ ਦੇ ਦਿੰਦਾ, ਫਿਰ ਕਾਹਦੀ ਭੁੱਖ ਕਾਹਦੀ, ਹਨਾ? ਲੋਕ ਤਾਂ ਆਪਦੇ ਭਾਈਆਂ ਭੂਈਆਂ ਨਾਲ ਵੀ ਇਹੋ ਜਿਹੇ ਵਿਚਰਦੇ ਨੇ ਹੁਣ ਚਾਚੇ, ਸਭ ਕੁਝ ਇਹੋ ਜਿਹੀ।
ਬਸ ਸਿਸਟਮ ਤੁਹਾਨੂੰ ਦੱਸਤਾ ਵੀ ਇੱਕ ਦੌੜ ਹੋ ਗਈ, ਭੁੱਖ ਹੋ ਗਈ।
ਉਹੀ ਗੱਲ।
ਭੁੱਖ ਦੀ ਕਿਸੇ ਦੀ ਮਿਟਾਈ ਨਹੀਂ ਜਾ ਸਕਦੀ। ਤੇ ਤੁਸੀਂ ਦੇਖ ਲਓ ਵੀ ਜਦੋਂ ਤੁਹਾਡਾ ਕਾਰੋਬਾਰ ਚੱਲਦਾ ਹੋਵੇ, ਤੁਹਾਡਾ ਇੱਕ ਨਾਮ ਹੋਵੇ, ਤਾਂ ਸਾਰੇ ਤੁਹਾਡੇ ਆਪਦੇ ਨੇ।
ਦੁਨੀਆ ਨੇੜੇ ਹੋ ਜਾਂਦੀ ਹੈ, ਜਿਵੇਂ ਕੋਈ ਆਪਾਂ ਸਿੰਗਰ ਦੇਖ ਲਈਏ, ਕੋਈ ਕਲਾਕਾਰ ਦੇਖ ਲਈਏ, ਹਰੇਕ ਕਹਿੰਦਾ ਵੀ ਉਹ ਮੇਰਾ ਰਿਸ਼ਤੇਦਾਰ ਆ।
ਹਾਂ, ਜਦੋਂ ਡਾਊਨ ਹੋ ਗਿਆ ਕੰਮ, ਤਾਂ ਜੇ ਤੁਹਾਨੂੰ ਕੋਈ, ਮੰਨ ਲਓ ਤੁਸੀਂ ਪਟਿਆਲੇ ਗਏ ਹੋ, ਤੁਹਾਨੂੰ ਮੈਂ ਡਾਊਨ ਹੋ ਗਿਆ, ਤੁਹਾਡੇ ਮਤਲਬ ਦਾ ਮਤਲਬ ਮੈਨੂੰ ਮਿਲਣ ਵਾਲਾ ਬੰਦਾ ਮਿਲ ਗਿਆ ਵੀ ਤੁਹਾਡੇ ਪਿੰਡ ਅਸਲਮ ਜਾਣਦਾ। ਜੇ ਮੈਂ ਡਾਊਨ ਹੋਊਂਗਾ ਤਾਂ ਤੁਸੀਂ ਇਹ ਕਹੋਗੇ ਵੀ ਹਾਂ ਹੈਗਾ ਤਾਂ ਹੈਗਾ, ਪਰ ਆਪਣੀ ਇੰਨੀ ਨਹੀਂ ਹੈਗੀ ਉਹਦੇ ਨਾਲ। ਜੇ ਮੈਂ ਉਹੀ ਟੌਪ ਤੇ ਹੋਵਾਂ, ਉਹ ਆਪਣਾ ਭਾਈ ਆ, ਉਹ ਚਾਚਾ ਮੇਰਾ ਯਾਰ, ਮੈਂ ਤਾਂ ਬਹੁਤ ਉਹਦੇ ਸਾਰਾ ਪਰਿਵਾਰ ਵਰਤਦੇ ਆ, ਅਸੀਂ ਤਾਂ ਤਿੰਨ ਪੀੜ੍ਹੀਆਂ ਤੋਂ ਵਰਤਦੇ ਉਹਨਾਂ ਇਹ ਜਾਣੀ ਮੈਂ ਨਿਚੋੜ
ਸਹੀ ਗੱਲ ਹੈ, ਸਹੀ ਗੱਲ ਹੈ। ਚਾਹੇ ਉਹ ਬੁਲਾਇਆ ਵੀ ਨਾ ਹੋਵੇ, ਫਿਰ ਐਂ ਕਹਿੰਦਾ ਵੀ ਉਹਦੇ ਨਾਲ ਪਿਆਰ ਵੱਧਦਾ ਜਿਹਦੀ ਚੜਾਈ ਹੈ।
ਜਾਣੀ ਮੈਂ ਇਹ ਨਿਚੋੜ ਕੱਢਿਆ ਵੀ ਇੰਨੀ ਕੁ ਮਤਲਬ ਦੀ ਦੁਨੀਆ ਹੋ ਚੁੱਕੀ ਹੈ।
ਚੜ੍ਹਦੇ ਸੂਰਜ ਕੋਈ ਇਹ ਦੁਨੀਆ ਨੂੰ ਕਿਵੇਂ ਸਮਝਾਉਣਾ, ਜਾਂ ਸਮਝ ਤਾਂ ਸਕਦੀ ਨਹੀਂ ਦੁਨੀਆ।
ਨਹੀਂ, ਆਪਾਂ ਸਮਝਾ ਤਾਂ ਨਹੀਂ ਸਕਦੇ, ਆਪਾਂ ਆਪਣੇ ਆਪ ਨੂੰ ਸਮਝਾ ਲਓ।
ਸਹੀ ਗੱਲ ਹੈ।
ਅੱਛਾ, ਇੱਕ ਹੋਰ ਮੈਂ ਦੇਖੋ, ਕਹਿੰਦੇ ਮਾੜਾ ਵਕਤ ਵੀ ਚੰਗਾ ਹੀ ਹੁੰਦਾ, ਸਭ ਦੀ ਪਰਖ ਕਰਾ
ਜਾਂਦਾ। ਇਹ ਆਉਂਦਾ ਚਾਚੇ, ਜਿਵੇਂ ਹੁਣ ਆਪਾਂ ਕਹਿ ਦਿੰਦੇ ਆ ਨਾ, ਇਹ ਇੱਕ ਲੋਕਾਂ ਨੂੰ ਐ ਹੁੰਦਾ ਨਾ ਵੀ ਜੇ ਮਾੜਾ ਵਕਤ ਆ ਗਿਆ ਪਤਾ ਨਹੀਂ ਨਿਕਲੂ ਹੀ ਨਹੀਂ ਬੰਦਾ, ਪਰ ਵੀ ਮਾੜੇ ਵਕਤ 'ਚ ਲੰਘ ਜੂਦੀ ਜ਼ਿੰਦਗੀ।
ਦੇਖੋ,
ਜੇ ਨੂੰ ਇਹ ਹੋ ਜਾਂਦਾ, ਪਰ ਵੀ ਜੇ ਦਿਨ ਚੜ੍ਹਦਾ ਤਾਂ ਰਾਤ ਵੀ ਪੈਂਦੀ ਆ।
ਜੇ ਸੂਰਜ ਛਿਪ ਗਿਆ ਤਾਂ 12 ਘੰਟੇ ਹੀ ਨੇ ਉਹਦੇ ਕੋਲ ਛਿਪਣ ਵਾਸਤੇ ਵੀ, ਉਦੋਂ ਉਸ ਤੋਂ ਬਾਅਦ ਤੁਹਾਨੂੰ ਚੜ੍ਹਨਾ ਪਊਗਾ।
ਤਾਂ ਚੜ੍ਹਨਾ ਤਾਂ ਜ਼ਰੂਰ ਆ। ਚੜ੍ਹਨਾ ਪਊਗਾ, ਸਹੀ ਗੱਲ, ਉਹੀ ਗੱਲ ਆ ਵੀ ਚੜ੍ਹਨਾ ਤਾਂ ਜ਼ਰੂਰ ਆ ਨਾ, ਉਹ ਲੋਕ ਭੁੱਲ ਜਾਂਦੇ ਨੇ।
ਸਮਾਂ ਲੰਘ ਜਾਂਦਾ, ਪਰ ਉਹ ਬੰਦੇ ਜਿਹੜੇ ਬੋਲੇ ਬੋਲ ਹੁੰਦੇ ਨੇ ਨਾ, ਉਹ ਯਾਦ ਰਹਿ ਜਾਂਦੇ ਨੇ ਵੀ ਯਾਰ ਇਹਨੇ ਮੈਨੂੰ ਐਵੇਂ ਕਿਹਾ।
ਹਾਂ, ਹਾਂ, ਹਕੀਕਤ ਆ, ਸਹੀ ਗੱਲ ਹੈ।
ਕਈ ਵਾਰੀ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਤੁਹਾਡੀ ਆਂਟੀ ਮੈਨੂੰ ਕਹਿੰਦੀ, ਕਹਿੰਦੀ ਮੈਂ ਇੰਨਾ ਕੁਛ ਕਰਕੇ ਆਈ ਹਾਂ, ਮੈਂ ਫੇਰ ਘਰ ਛੱਡ ਕੇ ਆ ਗਈ, ਮੈਂ ਨਹੀਂ ਕਿਸੇ ਦੇ ਜਾ ਕੇ ਖੜਨਾ। ਉਹ ਮੈਂ ਕਿਹਾ ਭੋਲੀਏ, ਕਿਹੜੀਆਂ ਗੱਲਾਂ ਕਰਦੀਆਂ ਤੂੰ ਯਾਰ? ਤੂੰ ਭਗਵਾਨ ਨੂੰ ਇਹ ਕਹਿ ਵੀ ਮੈਨੂੰ ਖੜਨ ਜੋਗੀ ਕਰ, ਮੈਂ ਫੇਰ ਖੜੂੰ।
ਫੇਰ ਖੜੂੰ, ਹਾਂ।
ਹੈਂ?
ਸਹੀ ਗੱਲ।
ਤੂੰ ਉਹਦੇ ਮੂਹਰੇ ਦੁਆ ਅਰਦਾਸ ਕਰ ਵੀ ਮੈਨੂੰ ਖੜਨ ਜੋਗੀ ਕਰ, ਮੈਂ ਫੇਰ ਖੜੂੰ। ਆਪਣੇ ਅੰਦਰ ਹੌਸਲਾ ਬੁਲੰਦ ਹੋਣਾ ਚਾਹੀਦਾ। ਜੇ ਆਪਾਂ ਕਹੀਏ ਵੀ ਜ਼ਿੰਦਗੀ ਜਿੰਦਾਬਾਦ ਚਾਹੀਦੀ।
ਜ਼ਿੰਦਗੀ ਜਿੰਦਾਬਾਦ ਚਾਹੀਦੀ। ਬੰਦਾ ਨਹੀਂ ਹਾਰਿਆ ਚਾਹੀਦਾ, ਵਕਤ ਤਾਂ ਕੀ ਹਰਾ ਲੂਗਾ।
ਜ਼ਿੰਦਗੀ ਉਹ ਆ ਜਿੰਨਾ ਚਿਰ ਸੰਘਰਸ਼ ਆ। ਜਦੋਂ ਸੰਘਰਸ਼ ਮੁੱਕ ਗਿਆ, ਬੰਦੇ ਦਾ ਹੌਸਲਾ ਮੁੱਕ
ਉਹ ਕਹਿੰਦੇ ਨਹੀਂ ਹੁੰਦੇ ਚਾਚੇ ਵੀ ਹਾਰਟ ਬੀਟ ਵੀ ਉਹ ਤਾਂ ਹੀ ਚੱਲਦੇ ਆ ਜਿੰਨਾ ਚਿਰ ਉੱਤੇ ਥੱਲੇ ਆ ਹਨਾ, ਹੁੰਦੀ ਰਹੇ ਤਾਂ ਲੋਟ ਆ, ਜਾਂ ਸਿੱਧੀ ਪੈ ਗਈ ਫਿਰ ਤਾਂ ਬੰਦਾ ਵੀ ਤਾਂ ਨੂੰ ਹੋ ਜਾਂਦਾ।
ਨਾ ਨਾ, ਫੇਰ ਤਾਂ ਕੁਦਰਤ ਨੇ ਹੀ ਇਹ ਕਰਤਾ ਵੀ ਇਹਨੂੰ ਘਰ ਦੇ ਹੀ ਜਿਹੜੇ ਮਤਲਬ ਸਕੇ ਹੁੰਦੇ ਨੇ, ਉਹ ਕਹਿਣਾ ਮੁਸਕ ਮਾਰਨ ਲੱਗ ਜਾਣਾ, ਚੱਕ ਕੇ ਲੈ ਜਾਓ।
ਸਹੀ ਗੱਲ ਆ, ਰਾਤ ਵੀ
ਕੁਦਰਤ ਨੇ ਹੀ ਤੋੜਤਾ ਉਹ ਤਾਂ।
ਤੇ ਫਿਰ ਚਾਚਾ ਵੀ ਤੂੰ ਕੀ ਸੋਚਦਾ ਵੀ ਸਕੂਨ ਕਿਵੇਂ ਮਿਲਦਾ ਫਿਰ ਜ਼ਿੰਦਗੀ ਦੇ ਵਿੱਚ?
ਸ਼ੈਲੀ, ਸਕੂਨ ਮੰਨ ਲਓ ਕਮਾਈ ਤਾਂ ਹਰੇਕ ਕਰਦਾ ਨਾ। ਕਈ ਆਪਾਂ ਇਹੋ ਜਿਹੇ ਬੰਦੇ ਦੇਖਦੇ ਆ ਵੀ ਜਿਹਨਾਂ ਨੂੰ ਕਮਾਈ ਉਹਨਾਂ ਨੇ ਬਹੁਤ ਕਰੀ ਹੁੰਦੀ ਆ, ਬੁਢਾਪੇ ਦੇ ਵਿੱਚ ਰੋਟੀ ਵੀ ਨਹੀਂ ਮਿਲਦੀ।
ਹਾਂ, ਹਕੀਕਤ ਆ।
ਇਹ ਹੋ ਗਈ ਇੱਕ ਗੱਲ। ਦੂਜੀ ਗੱਲ ਇਹ ਆ, ਮੰਨ ਲਓ ਆਪਣੇ ਘਰ ਦੇ ਵਿੱਚ ਬੱਚਾ ਪੈਦਾ ਹੋ ਗਿਆ, ਆਪਾਂ ਉਸੇ ਦਿਨ ਕਹਿ ਦਿੰਦੇ ਆ 20 ਸਾਲ ਆਏ, 20 ਸਾਲ ਹੋਇਆ ਮੇਰਾ ਬੇਟਾ, ਹੈਂ?
ਵੀ ਹੋਇਆ ਸਹੀ ਹੈ।
ਵੀ ਮੈਂ ਤਾਂ ਹੁਣ 20 ਸਾਲ ਕੱਢ ਦੂੰਗਾ ਕੰਮ ਕਰ ਕਰਕੇ, ਇਹਦੇ ਵਾਸਤੇ ਇਹਨੂੰ ਪੜ੍ਹਾ ਦੂੰ, ਮੈਂ ਕਰ ਦੂੰ, ਬਾਹ ਕਰ ਦੂੰ, ਪਤਾ ਨਹੀਂ ਕੀ ਕੀ ਸੋਚਦਾ।
ਜਦੋਂ ਬੱਚੇ ਉਹ ਸੋਚ ਦੇ ਉੱਤੇ ਉਹਨਾਂ ਦੇ ਸਹੀ ਉਤਰ ਜਾਂਦੇ ਨੇ ਨਾ, ਜਿਹੜਾ ਉਹ ਸਕੂਨ ਆ, ਮੈਂ ਕਹਿੰਦਾ ਕਦੇ ਨਹੀਂ ਮਿਲਿਆ ਹੋਣਾ ਕਿਸੇ। ਹੁਣ ਤੁਸੀਂ ਐ ਲਾਓ ਵੀ ਜਦ ਆਪਾਂ ਅੱਜ ਸੋਚ ਲਿਆ ਵੀ ਆਪਣਾ ਤਾਂ ਬੱਚਾ ਹੋਇਆ,
ਵੀ 20 ਸਾਲ ਬੰਦਾ ਆਪਦੇ ਸੁਪਨੇ ਉਹਦੇ ਤੇ ਹੀ ਵਾਰ ਦਿੰਦਾ, ਆਪਦੀ ਵਾਰ ਦਿੰਦਾ।
ਵਾਰ ਦਿੰਦਾ। ਜੇ ਉਹ ਕਿਸੇ ਨਸ਼ੇ 'ਚ ਪੈ ਜਾਵੇ, ਲੜਾਈਆਂ ਪੜਾਈਆਂ ਦੇ ਵਿੱਚ ਪੈ ਜਾਵੇ, ਜਾਂ ਊਂ ਲੜ ਕੇ ਘਰੋਂ ਭੱਜ ਜਾਵੇ, ਉਹ ਮਾਂ-ਬਾਪ ਨੂੰ ਕਦੇ ਪੁੱਛ ਕੇ ਦੇਖੋ ਵੀ ਉਹਨਾਂ ਤੇ ਕੀ ਬੀਤਦੀ ਹੈ। ਉਹ ਬੀਤਦੀ ਹੈ ਵੀ ਮਤਲਬ ਇੱਕੋ ਮਰੇ ਨਹੀਂ ਹੁੰਦੇ, ਮਰਨ ਤੋਂ ਘੱਟ ਵੀ ਨਹੀਂ ਹੁੰਦੇ।
ਠੀਕ ਹੈ।
ਸਕੂਨ ਤਾਂ ਉਹਨਾਂ ਦਾ ਖਤਮ ਹੋ ਗਿਆ ਨਾ, ਸਾਰਾ ਕੁਝ ਖਤਮ ਹੋ ਗਿਆ। ਜਿਨ੍ਹਾਂ ਦੇ ਬੱਚੇ ਸਹੀ ਨਿਕਲ ਜਾਂਦੇ ਨੇ, ਉਹ ਸਕੂਨ ਆ। ਜਿਹੜੇ ਕਹਿੰਦੇ ਨੇ ਬਹਿ ਜਾ ਇੱਕ ਪਾਸੇ ਬਾਪੂ, ਹੁਣ ਮੈਂ ਹੋ ਗਿਆ, ਹੁਣ ਮੈਂ ਹੋ ਗਿਆ ਬਸ।
ਰਿਟਾਇਰਮੈਂਟ ਲੈ ਲਾ ਤੂੰ।
ਉਹ ਉਦੋਂ ਫਿਰ ਜਿਹੜਾ ਰੂਹ ਨੂੰ ਸਕੂਨ ਮਿਲਦਾ ਹੈ ਨਾ, ਇੱਕ ਤਾਂ ਆਪਾਂ ਊਂ ਹੱਸ ਲੈਂਦੇ ਹਾਂ,
ਉਹ ਪਲਾਂ ਦਾ ਸਕੂਨ ਹੁੰਦਾ, ਇੱਕ ਸਕੂਨ ਹੁੰਦਾ, ਪਲਾਂ ਦਾ ਸਕੂਨ ਹੁੰਦਾ।
ਜਿਹੜਾ ਰੂਹ ਨੂੰ ਸਕੂਨ ਮਿਲਦਾ ਹੈ ਨਾ, ਉਹ ਜਿਵੇਂ ਕਹਿੰਦੇ ਨੇ ਵੀ ਮੈਂ ਰੱਬ ਦੇਖਿਆ ਨਹੀਂ, ਉਹਨੇ ਰੱਬ ਪਾ ਲਿਆ ਹੁੰਦਾ।
ਪਾ ਲਿਆ। ਠੀਕ।
ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਮਾਂ-ਬਾਪ ਦੇ ਸੁਪਨੇ ਨੇ ਹਰੇਕ ਬੱਚਾ ਪੂਰਾ ਕਰੇ ਔਰ ਦੁੱਖ ਨਾ ਉਹਨਾਂ ਨੂੰ ਕੋਈ ਦਵੇ, ਨਸ਼ੇ ਤੋਂ ਬਚੇ। ਤੇ ਹੋਰ
ਨਸ਼ਾ ਚ ਹੋ ਵੀ ਆਮ ਗਿਆ ਯਾਰ।
ਹੋ ਤਾਂ ਗਿਆ, ਚਲੋ ਇਹਦੇ ਵਿੱਚ
ਵਿੱਚ ਟੱਕਰਾਂ ਮਾਰਦਾ ਫਿਰਦਾ, ਜੇ ਬੰਦਾ ਨਹੀਂ ਵਿੱਚ ਵੱਜਦਾ, ਨਸ਼ਾ ਵੱਜਦਾ ਕਿਸੇ ਨਾ ਕਿਸੇ ਪਾਸਿਓਂ ਆ ਕੇ।
ਨਹੀਂ, ਉਹ ਸ਼ੈਲੀ ਗੱਲ ਇਹ ਆ, ਦੇਖ ਆਪਾਂ ਕਹਿ ਸਕਦੇ ਹਾਂ, ਖੋਹ ਨਹੀਂ ਸਕਦੇ ਨਾ, ਕਿਉਂਕਿ ਅਗਲਾ ਆਪਦਾ ਖਾਂਦਾ, ਜੋ ਵੀ ਖਾਂਦਾ।
ਖੋਹ ਨਹੀਂ ਸਕਦੇ।
ਪਰ ਜੇ ਥੋੜ੍ਹਾ ਜਿਹਾ ਅਸਰ ਕਰੇ ਨਾ ਆਪਦੇ ਆਪ ਤੇ, ਉਹ ਅੱਗੇ ਪਿੱਛੇ ਦੇਖੇ ਵੀ ਮੇਰੇ ਮਾਂ-ਬਾਪ ਦੀ ਕਿੰਨੀ ਇੱਥੇ ਬਣੀ ਹੋਈ ਹੈ ਔਰ ਮੇਰੇ ਵਾਸਤੇ ਉਹਨਾਂ ਨੇ ਕੀ ਕੀ ਸੋਚਿਆ ਵੀ ਮੈਨੂੰ ਬੁਢਾਪੇ 'ਚ ਸਹਾਰਾ ਇਹਦਾ ਮਿਲਣਾ। ਜੇ ਉਹ ਬੱਚੇ ਸੋਚਣ ਤਾਂ ਸੁਧਰ ਸਕਦੇ ਨੇ, ਸੁਧਰ ਸਕਦੇ।
ਪਰ ਬੱਚਿਆਂ ਦੀ ਚਾਚੇ ਸੋਚਣ ਸ਼ਕਤੀ ਰਹੀ ਹੋਈ ਨਹੀਂ ਇੰਨੀ ਯਾਰ, ਅੱਜ ਕੱਲ੍ਹ ਦੇ ਜਵਾਕ ਸੋਚਦੇ
ਰਹੀ ਨਹੀਂ, ਸੋਚਣ ਸ਼ਕਤੀ ਤਾਂ ਨਹੀਂ ਖਤਮ ਹੁੰਦੀ ਹੁੰਦੀ।
ਨਹੀਂ, ਉਹ ਮੰਨ ਗੱਲ ਇਹ ਚਾਚੇ, ਜਿਵੇਂ ਕਿ ਤੁਹਾਡੇ ਟਾਈਮ ਕੁਝ ਹੋਰ ਤੀ, ਅੱਜ ਦੇ ਟਾਈਮ ਜਿਹੜੇ ਹੁਣ ਨਵੇਂ ਬਚਪਨੇ ਆ ਰਹੇ ਨੇ ਤਾਂ ਜੇ ਬਿਲਕੁਲ ਉਲਟ ਨੇ ਆਪਣੇ ਤੋਂ।
ਪਹਿਲਾਂ ਤਾਂ ਭਰਾਵਾ ਜੇ ਤੂੰ ਸੱਚ ਪੁੱਛੇ, ਸਾਡੇ ਚਾਚੇ ਤਾਏ ਕੁੱਟ ਲੈਂਦੇ ਸੀ ਸਾਨੂੰ। ਤਾਂ ਬਾਪੂ ਦੀ ਇਹ ਨਹੀਂ ਤੀ, ਬਾਪੂ ਇਹ ਨਹੀਂ ਤੀ, ਬਾਪੂ ਨੂੰ ਕਹਿੰਦੇ ਜਦ ਆ ਕੇ ਵੀ ਮੈਨੂੰ ਚਾਚੇ ਨੇ ਕੁੱਟਿਆ, ਉਹ ਕਹਿੰਦੇ ਤੇਰੇ 'ਚ ਗਲਤੀ ਹੋਊ ਤਾਂ ਕੁੱਟਿਆ। ਹੁਣ ਤਾਂ ਬਾਪੂ ਵੀ ਹੱਥ ਨਹੀਂ ਲਾ ਸਕਦਾ।
ਬਾਪੂ ਵੀ ਹੱਥ ਨਹੀਂ ਲਾ ਸਕਦਾ, ਉਹੀ ਗੱਲ ਆ।
ਹਾਂ। ਇਹ ਸਿਰਫ ਵਕਤ ਬਦਲ ਗਿਆ, ਵਕਤ, ਚਲੋ ਵਕਤ ਤਾਂ ਬਦਲਿਆ, ਜੇ ਸੋਚ ਬਦਲ ਲਵੇ ਬੰਦਾ ਤਾਂ ਸਾਰਾ ਕੁਝ ਹੋ ਸਕਦਾ।
ਵਕਤ ਬਦਲ ਗਿਆ।
ਇਹ ਨਹੀਂ ਹੈਗਾ ਨਾਮੁਮਕਿਨ ਕੁਝ ਨਹੀਂ ਹੈਗਾ।
ਹਾਂ, ਨਾਮੁਮਕਿਨ ਕੁਝ ਨਹੀਂ ਹੈ। ਹਕੀਕਤ ਆ। ਸਹੀ ਗੱਲ। ਲਈਏ ਚਾਹੀਏ ਇਜਾਜ਼ਤ ਫਿਰ ਆਪਾਂ। ਠੀਕ ਹੈ ਜੀ, ਦਿਓ ਸਾਨੂੰ ਇਜਾਜ਼ਤ। ਸਰੋਤਿਓ, ਸਾਡੇ ਤੁਸੀਂ ਪੋਡਕਾਸਟ ਨੂੰ ਸ਼ੇਅਰ ਕਰੋ, ਲਾਈਕ ਕਰੋ, ਹੈ ਨਾ, ਤੇ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਧੰਨਵਾਦ ਜੀ।
ਧੰਨਵਾਦ।